ਵਿਆਹੁਤਾ ਪਕੌੜਾ, ਵਿਆਹ ਵਾਲਾ ਪਕੌੜਾ ਕਹਿ ਲਓ।
ਵਿਆਹੁਤਾ ਪਕੌੜਾ, ਅੱਛਾ, ਵਿਆਹ ਵਾਲਾ ਪਕੌੜਾ।
ਹਾਂ, ਮਤਲਬ ਅੱਜ ਦੀ ਵੀ
ਕੰਮ ਕੀ ਕਰੂਗਾ ਤੁਹਾਡਾ ਵਿਆਹ ਵਾਲਾ ਪਕੌੜਾ?
ਵਿਆਹੁਤਾ ਲਾਈਫ ਹੈ ਉਹ ਖਰਾਬ ਹੋ ਚੁੱਕੀ ਹੈ, ਜਾਂ ਬਚਪਨੇ ਦੇ ਅੰਦਰ ਆਪਣੀਆਂ ਵਹਿਬਤਾਂ ਕਰਕੇ, ਹੱਥਰਸੀ ਕਰਕੇ, ਜਿਹਨੂੰ ਮਾਸਟਰਬੇਸ਼ਨ ਕਹਿ ਦਿੰਦੇ ਨੇ, ਉਹ ਕਰਕੇ ਆਪਣੀਆਂ ਜਿਹੜੀਆਂ ਆਪਾਂ ਕਹਿ ਦਿੰਦੇ ਨਾ ਕਿਸਮਤ ਵਾਲੀਆਂ, ਜਿਹੜੀ ਵਿਆਹ ਦੀ ਕਿਸਮਤ ਵਾਲੀਆਂ ਲਕੀਰਾਂ ਉਹਨਾਂ ਨੇ ਐ ਮਟੇ ਲਈਆਂ ਹੋਈਆਂ ਨੇ। ਇਹ ਜਿਸ ਤਰ੍ਹਾਂ ਆਪਾਂ ਪਕੌੜੇ ਬਣਾਉਣ ਲੱਗਿਆਂ ਪੁਦੀਨਾ ਪਾ ਲੈਂਦੇ ਹਾਂ, ਅਦਰਕ ਪਾ ਲੈਂਦੇ ਹਾਂ, ਧਨੀਆ ਪਾ ਲੈਂਦੇ ਹਾਂ ਜਾਂ ਪਾਲਕ ਵਗੈਰਾ ਪਾ ਲੈਂਦੇ ਹਾਂ, ਇਹ ਕੁਛ ਜਿਹੜੀ ਇਹ ਉਹ ਚੀਜ਼ ਰੰਗਤ ਦਿੱਤੀ ਗਈ ਹੈ। ਅਦਰਵਾਈਜ਼ ਇਹਦੇ ਵਿੱਚ ਸਾਰੀਆਂ ਜਿਹੜੀਆਂ ਭਸਮਾਂ ਨੇ, ਆਹ ਤਾਂ ਜੜੀ ਬੂਟੀਆਂ ਦਾ ਆਟਾ ਹੋ ਗਿਆ, ਇਹ ਸਾਰਾ ਭਸਮਾਂ ਦੇ ਨਾਲ ਸ਼ੁੱਧ ਕੀਤਾ ਹੋਇਆ ਪਿਓਰ ਪਾਣੀ ਹੈ। ਇਹ ਇਸ ਜਿਹੜੇ ਆਪਾਂ ਚੀਜ਼ ਅੱਜ ਬਣਾ ਰਹੇ ਹਾਂ, ਇਹਦਾ ਜਿਹੜਾ ਰੋਲ ਹੈ ਉਹ ਹੈਗਾ ਕਿ ਜਿਸ ਤਰ੍ਹਾਂ ਜੇ ਕੋਈ ਪੰਜਾਹ ਸਾਲ ਦਾ ਵੀ ਹੋ ਗਿਆ ਬੰਦਾ, ਉਹਨੂੰ ਵੀ ਪੱਚੀ ਦੇ ਵਰਗਾ ਕਰਨ ਦੀ ਜਿਹੜੀ ਇਹਦੇ ਵਿੱਚ ayurveda ਨੇ ਕਪੈਸਿਟੀ ਭਰੀ ਹੋਈ ਹੈ।
ਕਾਲੇ ਡੱਬੇ 'ਚ ਕੀ ਹੈ ਜੀ?
ਇਹ ਕਾਲੇ ਦੇ ਡੱਬੇ ਦਾ ਨਾਮ ਅਸੀਂ ਰੱਖਿਆ ਟਾਈਟੈਕਸ। ਤਣਾਅ ਦੀ ਕਮੀ ਆ ਗਈ, ਲੂਜ਼ਨੈਸ ਆ ਗਈ, ਢਿੱਲਾਪਨ ਆ ਗਿਆ, ਟਾਈਮ ਦੇ ਉੱਤੇ ਫੁੱਸ ਹੋ ਜਾਂਦਾ, ਜਵਾਬ ਦੇ ਜਾਂਦਾ। ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਪਟਾਕੇ ਜਿਹੜੇ ਬ- ਬੱਚਿਆਂ ਨੂੰ ਲੈ ਕੇ ਦਿੰਦੇ ਸੀਗੇ, ਦੀਵਾਲੀ ਤੋਂ ਪਹਿਲੇ ਹੀ ਆ ਜਾਂਦੇ ਸੀਗੇ, ਉਹ ਵਜਾ ਵਜੂ ਕੇ ਖਤਮ ਕਰ ਲੈਂਦੇ, ਫਿਰ ਦੂਜਿਆਂ ਦੇ ਮੂੰਹ ਵੱਲ ਵੇਖਦੇ ਸੀ।
ਤੇ ਸਾਨੂੰ ਇੱਕ ਸ਼ਿਕਾਇਤ ਇਹ ਆ ਰਹੀ ਸੀ, ਫੀਮੇਲਸ ਕਹਿੰਦੀਆਂ ਸੀਗੀਆਂ ਕਿ ਮੈਮ ਵੀ ਅਸੀਂ ਮੈਡੀਸਨ ਤੇ ਖਾ ਲੈਣੀ ਆ ਤੇ ਪਰ ਸਾਡੇ ਮੇਲ, ਸਾਡੇ ਹਸਬੈਂਡਸ ਨੂੰ ਟਾਈਮ ਨਹੀਂ ਲੱਗਦਾ ਤੇ ਕੁਝ ਚਟਪਟਾ ਭਾਲਦੇ ਆ, ਜਿਵੇਂ ਅੱਜ ਦਾ ਟ੍ਰੈਂਡ ਹੈਗਾ ਕਿ ਕੁਝ ਚਟਪਟਾ ਹੋਣਾ ਚਾਹੀਦਾ ਆ। ਤਾਂ ਫਿਰ ਇਸ ਕਰਕੇ ਸਰ ਇਹ ਫਾਰਮੂਲਾ ਅਸੀਂ ਬਣਾਇਆ, ਇਹਦੇ ਚ ਪੈਣੀਆਂ ਸਾਰੀਆਂ ਭਸਮਾਂ ਹੀ ਆ ਤੇ ਇਹ ਫਾਰਮੂਲਾ ਕੁਝ ਚਟਪਟਾ ਵੀ ਹੋ ਗਿਆ ਤੇ ਨਾਲੇ ਮੈਡੀਸਨ ਵੀ ਹੋ ਗਈ।
ਵਿਆਹ ਵਾਲਾ ਲੱਡੂ ਬਾਰੇ ਤਾਂ ਚਲੋ ਕਹਾਵਤ ਤੁਸੀਂ ਦੱਸੀ ਵੀ ਉਹ ਜਿਹੜਾ ਖਾਵੇ ਉਹ ਵੀ ਪਛਤਾਵੇ, ਜਿਹੜਾ ਨਾ ਖਾਵੇ ਉਹ ਵੀ ਪਛਤਾਵੇ, ਪਰ ਜਿਹੜਾ ਜਿਹਨੇ ਉਹ ਲੱਡੂ ਖਾ ਲਿਆ ਤੇ ਉਸ ਤੋਂ ਬਾਅਦ ਜਿਹੜਾ ਪਛਤਾਉਣਾ ਹੈ ਉਹਦਾ, ਉਹ ਅਸੀਂ ਇਸ ਪਕੌੜੇ ਦੇ ਨਾਲ ਉਹਦਾ ਪਛਤਾਵਾ ਜਿਹੜਾ ਉਹ ਖਤਮ ਕਰ ਦੇ, ਉਤਾਰ ਦਿਆਂਗੇ, ਉਹਨੂੰ ਪਛਤਾਵਾ ਨਹੀਂ ਹੋਊਗਾ।
ਉਤਾਰ ਦੋਗੇ?
ਇਹਦੇ ਵਿੱਚ ਇਹੀ ਚੀਜ਼ਾਂ ਦਾ ਜਿਹੜਾ ਪੂਰਾ ਪੂਰਾ ਬੈਲੈਂਸ ਕਰਕੇ ਸਿੰਪਲ ਤਰ੍ਹਾਂ ਦੀ ਇਹ ਜਿਹੜੀ ਤਿਆਰ ਕੀਤੀ ਜਾਂਦੀ, ਜਿਹਦੇ 'ਚ ਹਰ ਤਰ੍ਹਾਂ ਦੀ ਭਸਮ ਮਿਲੇਗੀ। ਇਸ ਫਾਰਮੂਲੇ ਦੇ ਅੰਦਰ, ਇਸ ਨੁਸਖੇ ਦੇ ਅੰਦਰ ਕਮਜ਼ੋਰੀ ਤੋਂ ਰਿਲੇਟਡ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਵਿਆਹੁਤਾ ਜ਼ਿੰਦਗੀ ਤੇ ਮਰਦਾਨਾ ਕਮਜ਼ੋਰੀ ਤੇ ਕੰਮ ਕਰਦੀ ਹੋਵੇ ਔਰ ਨਾ ਪਾਈ ਗਈ ਹੋਵੇ। ਮੇਰਾ ਟਾਈਮ ਨਹੀਂ, ਸਮਾਂ ਨਹੀਂ ਲੱਗ ਰਿਹਾ, ਠੀਕ ਹੈ, ਮੇਰੇ ਤ- ਤਣਾਅ ਦੀ ਕਮੀ ਆ ਰਹੀ ਹੈ, ਜਾਂ ਹੋਣ ਲੱਗਿਆ ਹੀ ਹੱਥੋਂ ਹੱਥ ਹੀ ਉਹਨਾਂ ਦਾ ਝੜ ਜਾਂਦਾ ਹੈ, ਜਾਂ ਫਿਰ ਉਸ ਤੋਂ ਪਹਿਲੇ ਇੰਨਾ ਸਾਰਾ ਵਾਈਟ ਜੈਲ ਜੀ ਨਿਕਲ ਜਾਂਦੀ ਉਹਨਾਂ ਦੇ ਅੰਦਰੋਂ ਕਿ ਉਸ ਤੋਂ ਬਾਅਦ ਉਹਦੀ ਜਿਹੜੀ ਹੈ ਉਹਨਾਂ ਦੀ ਤਾਕਤ ਹੈ ਉਹ ਹੀ ਬਿਲਕੁਲ ਖਤਮ ਹੋ ਜਾਂਦੀ ਹੈ, ਉਹ ਬਿਲਕੁਲ ਹੀ ਇੱਕ ਤਰ੍ਹਾਂ ਮੁਰਦਾ ਸਮਾਨ ਹੋ ਜਾਂਦਾ।
ਨੁਸਖਾ ਕਿੱਥੋਂ ਲਿਆ ਸੀ? ਸਾਨੂੰ ਇਹ ਨੁਸਖਾ ਤਾਂ ਦੱਸੋ ਫਿਰ।
ਇਹ ਨੁਸਖਾ ਵੀ ਅਸੀਂ ਲਿਆ ਸੀ ਮਹਾਰਾਜਾ ਹਮੀਰ ਦਾ ਜਿਹੜਾ ਪਰਸਨਲ vaid ਹੈ ਪਿਆਰੇ ਲਾਲ ਜੀ, ਜਿਹੜੇ ਸਤਾਰ੍ਹਵੀਂ ਸਦੀ ਦੇ ਅੰਦਰ ਉਹਨਾਂ ਦੀ ਇੱਕ ਬੁੱਕ ਸੀਗੀ ਉਦੋਂ, ਜਿਹੜੀ ਉਹਨਾਂ ਨੇ ਲਿਖ ਕੇ ਰੱਖੀ, ਹੱਥ ਨਾਲ ਲਿਖੀ ਹੋਈ ਬੁੱਕ ਹੈ ਉਹਨਾਂ ਦੀ, ਜਿਹੜੀ ਉਹਨਾਂ ਨੇ ਬਾਈਂਡ ਕਰਕੇ ਉਹ ਪਈ ਹੈ।
ਦੋ ਸੌ ਸਾਲ ਪੁਰਾਣੀ, ਤਿੰਨ ਸੌ ਸਾਲ
ਇੰਡੀਆ ਦੇ ਅੰਦਰ ਸ਼ਾਇਦ ਦੂਸਰੀ ਬੁੱਕ ਵੀ ਹੈ ਨਹੀਂ ਉਹਦੀ, ਇੱਕੋ ਬੁੱਕ ਹੈ ਜਿਹੜੀ ਸਾਡੇ ਕੋਲ ਹੋਣ ਦਾ ਮਾਣ।
ਪਈ ਹੈ ਤੁਹਾਡੇ ਕੋਲ?
ਸੋ ਤੁਸੀਂ ਦੇਖੋ ਡਾਕਟਰ ਸਾਹਿਬ, ਫਿਰ ਇਹ ਇਸੇ ਤਰੀਕੇ ਨਾਲ ਬਣਦਾ। ਅੱਛਾ, ਤੇ ਆਹ ਬਣਾ ਕੇ ਰੱਖੇ ਹੋਏ ਨੇ ਜੀ?
ਹਾਂ, ਇਹ ਤਾਂ ਹੁਣ ਤਾਜ਼ੇ ਨਿਕਲ ਰਹੇ ਨੇ ਆ ਜਿਹੜੇ ਪਕੌੜੇ ਆ।
ਜੀ ਜੀ ਜੀ, ਵਿਆਹ ਤਾਂ ਪਕੌੜੇ।
ਹਾਂ, ਤਾਜ਼ੇ ਵਿਆਹਤਾ ਪਕੌੜੇ ਤਰਮ ਤਾਜ਼ੇ। ਆਪਾਂ ਹੁਣ ਭਾਵੇਂ ਇਹਦੀ ਸੇਲ ਲਾ ਦੀ।
ਇਹ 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 ਕੀ ਰੱਖਿਆ ਹੈ ਜੀ?
ਇਹ ਦੇਖੋ, ਇਹ ਪਕੌੜੇ ਆ ਥੋੜੇ ਪਹਿਲੋਂ ਤਿਆਰ ਕੀਤੇ ਸੀ, ਵੱਡੇ ਸਾਈਜ਼ ਦੇ ਮੈਮ ਨੇ ਤਿਆਰ ਕੀਤੇ ਸੀ।
ਅੱਛਾ ਜੀ।
ਮੈਂ ਕਿਹਾ ਨਹੀਂ, ਛੋਟੇ ਕਰੋ, ਕਿਉਂਕਿ ਇਹ ਵੱਡੇ ਪਕੌੜੇ ਫਿਰ ਇਹ ਲਗਭਗ ਤਿੰਨ ਖੁਰਾਕਾਂ ਦਾ ਇੱਕ ਪਕੌੜਾ ਹੋ ਗਿਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਜੋ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਇਆ ਉਹ ਬੜੀ ਖਾਸ ਵੀਡੀਓ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਜੜੀ ਬੂਟੀਆਂ ਨਾਲ ਗੱਲਬਾਤ ਕਰਨ ਵਾਲੇ ਵੈਦ ਗੁਰਮੀਤ ਸਿੰਘ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਦੇਖੋ ਤੁਸੀਂ, ਇਹ ਆਟਾ ਹੈ, ਪੁੱਛਾਂਗੇ ਕਿਸ ਚੀਜ਼ ਦਾ ਆਟਾ ਹੈ। ਅੱਜ ਉਹ ਕੋਈ ਖਾਸ ਪਕੌੜਾ ਹੈ ਇਸ ਜੜੀ ਬੂਟੀਆਂ ਦੇ ਆਟਿਆਂ ਤੋਂ ਤਿਆਰ ਕਰਨ ਵਾਲੇ ਨੇ। ਕੀ ਆਟਾ ਹੈ, ਕੀ ਹੈ, ਔਰ ਤੁਸੀਂ ਇਹ ਦੇਖੋ ਕਿ ਜਿਹੜਾ ਇਸ ਆਟੇ ਨੂੰ ਗੁੰਨਣ ਵਾਸਤੇ ਜਿਸ ਚੀਜ਼ ਦਾ ਉਹਨਾਂ ਨੇ ਇਸਤੇਮਾਲ ਕਰਨਾ ਉਹ ਵੀ ਬੜੀ ਜ਼ਬਰਦਸਤ ਪਾਣੀ ਹੈ, ਰੰਗੀਲਾ ਪਾਣੀ। ਰੰਗੀਲੇ ਪਾਣੀ ਨਾਲ ਇਹ ਜਿਹੜੀਆਂ ਜੜੀ ਬੂਟੀਆਂ ਨੇ, ਵੈਦ ਜੀ ਦਾ ਕਹਿਣਾ ਇਹ ਸਰੀਰ ਨਾਲ ਗੱਲਾਂ ਕਰਨ ਲੱਗ ਸਕਦੀਆਂ ਨੇ। ਅਸੀਂ ਸਵਾਗਤ ਕਰ ਲੈਂਦੇ ਹਾਂ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਬੜਾ ਕੀਮਤੀ ਸਮਾਂ ਹੁੰਦਾ ਹੈ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਜਿਹੜੀ ਜਾਣਕਾਰੀ ਹੈਗੀ ਹੈ ਕੁਦਰਤੀ ਢੰਗ ਨਾਲ ਇਲਾਜ ਦੀ, ਉਹ ਸਾਡੇ ਨਾਲ ਸਾਂਝੀ ਕਰਦੇ ਨੇ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫੇਰ ਜੀ।
ਹਾਂਜੀ ਫਰੂਕੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਸਾਰਿਆਂ ਨੂੰ, ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਜਿਹੜਾ ਤੁਸੀਂ ਸਮਾਂ ਕੱਢ ਕੇ ਆਉਂਦੇ ਹੋ, ਤੁਹਾਡਾ ਵੀ ਜਿਹੜਾ ਕੀਮਤੀ ਸਮਾਂ ਹੁੰਦਾ ਸਾਡੇ ਨਾਲ ਜਿਹੜੀਆਂ ਗੱਲਾਂ ਕਰਨ ਆਉਂਦੇ ਹੋ, ਤੁਸੀਂ ਨਾ ਹੋ ਤਾਂ ਅਸੀਂ ਵੀ ਗੱਲਾਂ ਨਾ ਕਰ ਸਕੀਏ ਜੀ। ਹਾਂਜੀ।
ਅੱਛਾ ਡਾਕਟਰ ਸਾਹਿਬ, ਇਹ ਦੱਸੋ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਆਟਾ ਹੈ, ਇਹ ਆਟਾ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ, ਜਿਹਨੂੰ ਗੁੰਨਣ ਦਾ ਸਹੀ ਤਰੀਕਾ ਸਾਨੂੰ ਪਤਾ ਲੱਗ ਜਾਵੇ, ਇਹਦੇ ਵਿੱਚ ਕੀ ਕੀ ਪੈਣ ਵਾਲਾ ਹੈ ਉਹ ਸਾਨੂੰ ਪਤਾ ਲੱਗ ਜਾਵੇ, ਤੇ ਮਾਮਲਾ ਹੀ ਉਲਟ ਫੇਰ ਕਰ ਦਿੰਦਾ ਜੀ ਇਹ।
ਬਿਲਕੁਲ ਜੀ, ਇਹ ਹਮੇਸ਼ਾ ਦੀ ਤਰ੍ਹਾਂ ਹੀ ਹੈਗਾ। ਹੁਣ ਜਿਹੜੀ ਚੰਗੀ ਘਰ ਦੀ ਸੁਚੱਜੀ ਲੇਡੀ ਹੈ, ਉਹੀ ਇਹਨਾਂ ਚੀਜ਼ਾਂ ਦੇ ਵਿੱਚ ਪਾਰੰਗਤ ਹੁੰਦੀ ਹੈ। ਰਸੋਈ ਦੇ ਵਿੱਚ ਉਹਨੂੰ ਸਬਜ਼ੀ ਦੇ ਦਿੱਤੀ ਜਾਂਦੀ, ਮੰਨ ਲਓ ਆਲੂ ਵੀ ਪਏ ਆ ਘਰੇ, ਮਟਰ ਵੀ ਪਏ ਆ, ਕਿੰਨੀ ਮਿਕਦਾਰ 'ਚ ਕਿਹੜੀ ਚੀਜ਼ ਪਾਉਣੀ ਹੈ ਉਹ ਆਮ ਬੰਦਾ ਨਹੀਂ। ਹੁਣ ਕਿੱਲੋ ਆਲੂ ਹੈ ਤਾਂ ਉਹਦੇ 'ਚ ਕਿੱਲੋ ਤੁਹਾਡੇ ਮਟਰ ਨਹੀਂ ਪੈਣਗੇ, ਅਤੇ ਕਿੱਲੋ ਮਟਰ ਹੈ ਤਾਂ ਉਹਦੇ 'ਚ ਕਿੱਲੋ ਪਾਣੀ ਨਹੀਂ ਪਏਗਾ। ਉਹਦੀ ਮਾਤਰਾ ਸਾਰਿਆਂ ਦੀ ਅਲੱਗ-ਅਲੱਗ ਹੋਏਗੀ। ਅਤੇ ਮਿਰਚਾਂ ਨੇ ਉਹ ਨਮਕ ਜਿੰਨੀਆਂ ਨਹੀਂ ਪੈਣਗੀਆਂ, ਨਮਕ ਨਮਕ ਜਿਹੜਾ ਉਹ ਹਲਦੀ ਜਿੰਨਾ ਨਹੀਂ ਪਏਗਾ। ਇਹ ਸਾਰਾ ਤੁਸੀਂ ਅਗਰ ਦੇਖੀਏ ਖੇਡ ਕਿਹਦੀ ਹੈ, ਇਹ ਖੇਡ ਹੈਗੀ ਹੈ ਕੰਬੀਨੇਸ਼ਨ ਦੀ। ਲੋਕਾਂ ਨੂੰ ਦੱਸਣੀ ਹੈ, ਉਹ ਆਪਦੀ ਮਰਜ਼ੀ ਦੇ ਨਾਲ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਘਰੇ ਆਪਾਂ ਸ਼ੁਰੂ ਤੋਂ ਹੀ ਕਹਿੰਦੇ ਹੁੰਦੇ ਕਿ ਕੋਸ਼ਿਸ਼ ਹੀ ਚਾਹੁੰਦੇ ਹਾਂ ਕਿ ਘਰ ਦੇ ਡਾਕਟਰ ਤੁਸੀਂ ਆਪ ਆਪਣੇ ਬਣੋ।
ਉਹਦੀ ਵਿਸ਼ੇ 'ਚ ਅੱਜ ਮੈਂ ਤੁਹਾਨੂੰ ਇਹ ਬਣਾ ਕੇ ਦਿਖਾਉਣਾ ਕਿ ਕਿਸ ਤਰ੍ਹਾਂ ਅਸੀਂ ਇਸ ਆਟਾ ਜੜੀ ਬੂਟੀਆਂ ਦਾ ਜਿਹੜਾ ਹੈਗਾ ਇਹ ਲੈ ਕੇ ਇੱਕ ਨਿਸ਼ਚਿਤ ਮਾਤਰਾ ਦੇ ਅੰਦਰ ਇਹਦਾ ਆਪਾਂ ਇੱਕ ਬਹੁਤ ਵਧੀਆ ਜਿਹੜਾ ਇੱਕ ਪਕੌੜਾ ਤਿਆਰ ਕਰਾਂਗੇ।
ਕੀ ਤਿਆਰ ਕਰਾਂਗੇ ਜੀ?
ਪਕੌੜਾ।
ਮੈਨੂੰ ਲੱਗਿਆ ਕਿਤੇ ਤੁਸੀਂ ਕੋਈ ਰੋਟੀ ਰੋਟੀ ਖਵਾਉਣ ਵਾਲੇ ਆਟਾ ਗੁੰਨ ਕੇ ਤੇ ਜੀ ਰੋਟੀ ਤਿਆਰ ਹੁੰਦੀ ਹੈ।
ਨਹੀਂ, ਇਹ ਆਟਾ ਨਹੀਂ ਹੈਗਾ, ਇਹ ਵੀ ਜੜੀ ਬੂਟੀਆਂ ਦੇ ਸਾਰੇ ਆਟੇ ਆ। ਤੁਸੀਂ ਹਾਂ ਇਹਨੂੰ ਸਿੰਪਲ ਆਟਾ ਨਾ ਕਹੋ, ਇਹ ਬਹੁਤ ਕੋਸਟਲੀ ਜੜੀ ਬੂਟੀਆਂ ਦੇ ਨਾਲ ਇਹ ਤਿਆਰ ਹੁੰਦਾ ਆਟਾ। ਇਹ ਇਹ ਜਿਹੜਾ ਹੁਣ ਇਹਦੇ ਨਾਲ ਅਸੀਂ ਬਣਾਉਣਾ ਆ ਪਕੌੜਾ, ਉਹਦਾ ਨਾਂ ਆਪਾਂ ਰੱਖਿਆ ਹੋਇਆ ਵਿਆਹੁਤਾ ਪਕੌੜਾ।
ਵਿਆਹੁਤਾ ਪਕੌੜਾ, ਅੱਛਾ, ਵਿਆਹ ਵਾਲਾ ਪਕੌੜਾ।
ਵਿਆਹ ਵਾਲਾ ਪਕੌੜਾ ਕਹਿ ਲਓ। ਹਾਂ, ਮਤਲਬ ਅੱਜ ਦੀ ਵੀਡੀਓ
ਕੰਮ ਕੀ ਕਰੂਗਾ ਤੁਹਾਡਾ ਵਿਆਹ ਵਾਲਾ ਪਕੌੜਾ ਜਾਂ ਇਸ ਤਰ੍ਹਾਂ ਦਾ ਆਟਾ?
ਇਹ ਕੰਮ ਉਹ ਕਰੇਗਾ ਅੱਸੀ ਸਾਲ ਦੇ ਬਜ਼ੁਰਗਾਂ ਤੱਕ ਵੀ ਜਿਨ੍ਹਾਂ ਦਾ ਜਿਹੜੀ ਲਾਈਫ ਹੈ, ਵਿਆਹੁਤਾ ਲਾਈਫ ਹੈ, ਉਹ ਖਰਾਬ ਹੋ ਚੁੱਕੀ ਹੈ ਜਾਂ ਬਚਪਨੇ ਦੇ ਅੰਦਰ ਆਪਣੀਆਂ ਵਹਿਬਤਾਂ ਕਰਕੇ, ਹੱਥਰਸੀ ਕਰਕੇ, ਜਿਹਨੂੰ ਮਾਸਟਰਬੇਸ਼ਨ ਕਹਿ ਦਿੰਦੇ ਨੇ, ਉਹ ਕਰਕੇ ਆਪਣੀਆਂ ਜਿਹੜੀਆਂ ਆਪਾਂ ਕਹਿ ਦਿੰਦੇ ਨਾ ਕਿਸਮਤ ਵਾਲੀਆਂ, ਜਿਹੜੀ ਵਿਆਹ ਦੀ ਕਿਸਮਤ ਵਾਲੀਆਂ ਲਕੀਰਾਂ ਉਹਨਾਂ ਨੇ ਐ ਮਟੇ ਲਈਆਂ ਹੋਈਆਂ ਨੇ। ਅੱਜ ਉਹ ਲਕੀਰਾਂ ਲਿਖਣ ਦਾ ਕੰਮ ਆਪਾਂ ਅੱਜ ਇਸ ਸਮਾਨ ਤੋਂ ਲੈਣਾ।
ਜੀ ਜੀ ਕੀ ਬਾਤ।
ਹੂੰ ਉਹ ਅੱਜ ਤਿਆਰ ਕਰਨ ਜਾ ਰਹੇ ਹਾਂ ਆਪਾਂ। ਇਹ ਕਿਹੜੀ ਮਾਤਰਾ 'ਚ?
ਸਰ ਸਾਨੂੰ ਪਾਣੀ ਤਾਂ ਦੱਸ ਦਿਓ ਜੀ। ਚਲੋ ਇਹ ਵੀ ਅਸੀਂ ਤੁਹਾਨੂੰ ਪੁੱਛਾਂਗੇ। ਪਾਣੀ ਬੜਾ ਰੰਗੀਨ ਬਣਾਇਆ ਹੋਇਆ ਤੁਸੀਂ, ਇਹ ਪਾਣੀ 'ਚ ਵੀ ਜੜੀ ਬੂਟੀਆਂ ਪਾਈਆਂ ਹੋਈਆਂ।
ਬਿਲਕੁਲ ਜੀ, ਇਹ ਇਹ ਜਿਸ ਤਰ੍ਹਾਂ ਇਹ ਜੜੀ ਬੂਟੀਆਂ ਹੀ ਨੇ, ਇਹ ਜਿਸ ਤਰ੍ਹਾਂ ਆਪਾਂ ਪਕੌੜੇ ਬਣਾਉਣ ਲੱਗਿਆਂ ਪੁਦੀਨਾ ਪਾ ਲੈਂਦੇ ਹਾਂ, ਅਦਰਕ ਪਾ ਲੈਂਦੇ ਹਾਂ, ਧਨੀਆ ਪਾ ਲੈਂਦੇ ਹਾਂ ਜਾਂ ਪਾਲਕ ਵਗੈਰਾ ਪਾ ਲੈਂਦੇ ਹਾਂ, ਇਹ ਕੁਛ ਜਿਹੜੀ ਇਹ ਉਹ ਚੀਜ਼ ਰੰਗਤ ਦਿੱਤੀ ਗਈ ਹੈ। ਅਦਰਵਾਈਜ਼ ਇਹਦੇ ਵਿੱਚ ਸਾਰੀਆਂ ਜਿਹੜੀਆਂ ਭਸਮਾਂ ਨੇ, ਆਹ ਤਾਂ ਜੜੀ ਬੂਟੀਆਂ ਦਾ ਆਟਾ ਹੋ ਗਿਆ, ਇਹ ਸਾਰਾ ਭਸਮਾਂ ਦੇ ਨਾਲ ਸ਼ੁੱਧ ਕੀਤਾ ਹੋਇਆ ਪਿਓਰ ਪਾਣੀ ਹੈ ਤਾਂ ਕਿ ਉਹ ਭਸਮ ਸਾਡੇ ਸਰੀਰ ਦੇ ਅੰਦਰ ਜਾ ਕੇ ਕੋਈ ਰਿਵਰਸ ਇਫੈਕਟ, ਸਾਈਡ ਇਫੈਕਟ ਕਿਸੇ ਤਰ੍ਹਾਂ ਦਾ ਨਾ ਦੇਵੇ। ਉਹਨਾਂ ਨੂੰ ਡਿਜ਼ੋਲਵ ਕਰ ਲਿਆ ਗਿਆ ਪਾਣੀ ਦੇ ਅੰਦਰ।
ਜੀ ਜੀ। ਚਲੋ ਫਿਰ ਡਾਕਟਰ ਸਾਹਿਬ ਇਹ ਦੱਸੋ ਵੀ ਇਹ ਆਟਾ ਕਿਹਦਾ ਹੈ, ਇਹ ਇਹ ਆਟਾ ਕਿਸ ਚੀਜ਼ ਦਾ ਹੈ, ਇਹ ਕਿਹਦਾ ਆਟਾ ਬਣਾਇਆ ਹੈ?
ਇਹ
ਤੁਸੀਂ ਤਾਂ ਚਾਰ ਪੰਜ ਤਰ੍ਹਾਂ ਦੇ ਆਟੇ ਰੱਖੇ ਹੋਏ ਨੇ ਜੀ।
ਇਹ ਸਾਰੇ ਇਸ ਤਰ੍ਹਾਂ ਦੇ ਆਟੇ ਨੇ ਵੀ ਜਿਹਦਾ ਕੰਬੀਨੇਸ਼ਨ ਆਪਾਂ ਕਰ ਸਕਦੇ ਹਾਂ, ਪਰ ਇਹਨਾਂ ਨੂੰ ਬਰਾਬਰ ਨਾਲ ਇਕੱਠਾ ਨਹੀਂ ਪੀਸਿਆ ਜਾ ਸਕਦਾ ਸੀਗਾ, ਜਿਹਦੇ ਕਰਕੇ
ਜੀ ਜੀ। ਅੱਛਾ, ਮਤਲਬ ਇਕੱਠਾ ਮਿਲਾਇਆ ਜਾ ਸਕਦਾ, ਪੀਸਿਆ ਨਹੀਂ ਜਾ ਸਕਦਾ।
ਹਾਂਜੀ ਪੀਸਿਆ ਨਹੀਂ ਜਾ ਸਕਦਾ ਇਕੱਠਾ, ਕਿਉਂਕਿ ਕਿਸੇ ਦਾ ਗ੍ਰਾਈਂਡਿੰਗ ਜਿਹੜੀ ਹੈ ਉਹ ਕਪੈਸਿਟੀ ਕੁਛ ਹੋਰ ਹੈ, ਕਿਸੇ ਦੀ ਹੋਰ ਹੈ। ਉਸ ਹਿਸਾਬ ਨਾਲ ਕੰਬੀਨੇਸ਼ਨ ਕਰਕੇ ਚਾਰ ਪੰਜ ਜਿਹੜੇ ਆਟੇ ਬਣਾਏ ਗਏ ਨੇ ਅਤੇ ਟੋਟਲ ਜਿਹੜੀਆਂ ਜੜੀ ਬੂਟੀਆਂ ਨੇ ਤੁਸੀਂ ਉਹ ਪਈਆਂ ਦੇਖ ਸਕਦੇ ਹੋ ਕਮ ਸੇ ਕਮ।
ਸੋ ਤੁਸੀਂ ਤਸਵੀਰਾਂ ਦੇਖੋ ਜਿਹੜੇ ਇਸ ਇਹ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ, ਇਹ ਉਹ ਚੀਜ਼ਾਂ ਹੈਗੀਆਂ ਨੇ ਜਿਹੜਾ ਆਟਾ ਤੁਹਾਨੂੰ ਨਜ਼ਰ ਆ ਰਿਹਾ ਹੈ। ਇਹ ਆਟੇ ਦੇ ਵਿੱਚ ਉਹ ਦੇਖੋ ਤੁਸੀਂ ਢੇਰ ਹੈਗਾ ਸੁਕਾਉਣ ਵਾਸਤੇ ਇੱਥੇ ਕੋਠੇ ਦੇ ਉੱਤੇ। ਅੱਜ ਅਸੀਂ ਡਾਕਟਰ ਸਾਹਿਬ ਦੇ ਘਰ ਦੇ ਉੱਤੇ ਹੀ ਪਹੁੰਚੇ ਹੋਏ ਹਾਂ। ਡਾਕਟਰ ਸਾਹਿਬ ਕੋਲ ਅਸੀਂ ਆਏ ਸੀ, ਕਹਿੰਦੇ ਜੀ ਅੱਜ ਤੁਹਾਨੂੰ ਅਸੀਂ ਪਕੌੜਾ ਖਵਾਵਾਂਗੇ ਤੇ ਇਹ ਵਿਆਹ ਵਾਲਾ ਪਕੌੜਾ ਜਿਹੜਾ ਖਾ ਲੇਗਾ ਉਹ, ਲੇਕਿਨ ਕਹਿੰਦੇ ਤਾਂ ਇਹਨੇ ਵੀ ਜਿਹੜਾ ਵਿਆਹ ਵਾਲਾ ਲੱਡੂ ਉਹ ਡਾਕਟਰ ਸਾਹਿਬ ਖਾਵੇ ਉਹ ਵੀ ਪਛਤਾਵੇ, ਜਿਹੜਾ ਵਿਆਹ ਵਾਲਾ ਲੱਡੂ ਨਾ ਖਾਵੇ ਉਹ ਵੀ ਲਲਚਾਵੇ ਤੇ ਪਛਤਾਵੇ। ਤੁਸੀਂ ਕਹਿ ਰਹੇ ਹੋ ਕਿ ਇਹ ਵਿਆਹ ਵਾਲਾ ਲੱਡੂ, ਇਹ ਵਿਆਹ ਵਾਲਾ ਪਕੌੜਾ ਹੈ ਜਿਹੜਾ ਜਿਹੜਾ ਖਾਊਗਾ ਉਹ ਪਛਤਾਊਗਾ ਨਹੀਂ, ਸਗੋਂ ਉਹਦੀ ਜ਼ਿੰਦਗੀ ਰੌਣਕ ਨਾਲ ਭਰ ਜੂਗੀ। ਪੱਚੀਆਂ ਸਾਲਾਂ ਦੇ ਵਿੱਚ ਜਿਹੜਾ ਉਹ ਆਪਣਾ ਸੱਤਿਆਨਾਸ਼ ਕਰ ਬੈਠਿਆ ਸੀ, ਪੰਜਾਹ ਸਾਲ ਆਉਂਦੇ ਆਉਂਦੇ ਬਿਲਕੁਲ ਹੀ ਬੇੜਾ ਗਰਕ ਹੋ ਗਿਆ ਤੇ ਫਿਰ ਉਹ ਦੂਰ ਮੁੜ ਕੇ ਪੱਚੀ ਸਾਲ ਦਾ ਬਣ ਜਾਏਗਾ ਬੰਦਾ।
ਬਿਲਕੁਲ, ਵਿਆਹ ਵਾਲਾ ਲੱਡੂ ਬਾਰੇ ਤਾਂ ਚਲੋ ਕਹਾਵਤ ਤੁਸੀਂ ਦੱਸੀ ਵੀ ਉਹ ਜਿਹੜਾ ਖਾਵੇ ਉਹ ਵੀ ਪਛਤਾਵੇ, ਜਿਹੜਾ ਨਾ ਖਾਵੇ ਉਹ ਵੀ ਪਛਤਾਵੇ, ਪਰ ਜਿਹੜਾ ਜਿਹਨੇ ਉਹ ਲੱਡੂ ਖਾ ਲਿਆ ਤੇ ਉਸ ਤੋਂ ਬਾਅਦ ਜਿਹੜਾ ਪਛਤਾਉਣਾ ਹੈ ਉਹਦਾ, ਉਹ ਅਸੀਂ ਇਸ ਪਕੌੜੇ ਦੇ ਨਾਲ ਉਹਦਾ ਪਛਤਾਵਾ ਜਿਹੜਾ ਉਹ ਖਤਮ ਕਰ ਦੇ ਉਤਾਰ ਦਿਆਂਗੇ।
ਉਤਾਰ ਦੋਗੇ।
ਉਹਨੂੰ ਪਛਤਾਵਾ ਨਹੀਂ ਹੋਊਗਾ ਕਿ ਮੈਂ ਬਚਪਨ 'ਚ ਜੋ ਗਲਤੀਆਂ ਕੀਤੀਆਂ ਸੀ ਉਹਦਾ ਹੁਣ ਮੈਨੂੰ ਰਿਜ਼ਲਟ ਭੁਗਤਣਾ ਪੈ ਰਿਹਾ, ਮੇਰਾ ਟਾਈਮ ਨਹੀਂ, ਸਮਾਂ ਨਹੀਂ ਲੱਗ ਰਿਹਾ, ਠੀਕ ਹੈ, ਮੇਰੇ ਤਣਾਅ ਦੀ ਕਮੀ ਆ ਰਹੀ ਹੈ, ਜਾਂ ਹੋਣ ਲੱਗਿਆ ਹੀ ਹੱਥੋਂ ਹੱਥ ਹੀ ਉਹਨਾਂ ਦਾ ਝੜ ਜਾਂਦਾ, ਜਾਂ ਫਿਰ ਉਸ ਤੋਂ ਪਹਿਲੇ ਇੰਨਾ ਸਾਰਾ ਵਾਈਟ ਜੈਲ ਜੀ ਨਿਕਲ ਜਾਂਦੀ ਉਹਨਾਂ ਦੇ ਅੰਦਰੋਂ ਕਿ ਉਸ ਤੋਂ ਬਾਅਦ ਉਹਦੀ ਜਿਹੜੀ ਹੈ ਉਹਨਾਂ ਦੀ ਤਾਕਤ ਹੈ ਉਹ ਹੀ ਬਿਲਕੁਲ ਖਤਮ ਹੋ ਜਾਂਦੀ ਹੈ, ਉਹ ਬਿਲਕੁਲ ਹੀ ਇੱਕ ਤਰ੍ਹਾਂ ਮੁਰਦਾ ਸਮਾਨ ਹੋ ਜਾਂਦਾ। ਸ਼ਥਿਲਿਆ ਕਹਿੰਦੇ ਉਹਨੂੰ, ਲਿੰਗ ਸ਼ਥਿਲਿਆ ਕਹਿ ਦਿੰਦੇ ਨੇ, ਧੁਅਜ ਭੰਗ ਕਹਿ ਦਿੰਦੇ ਨੇ ayurveda ਦੇ ਅੰਦਰ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਸ ਅੱਜ ਪਕੌੜੇ ਨੇ ਖਤਮ ਕਰਨੀਆਂ ਨੇ
ਜੀ।
ਇਹ ਇਸ ਜਿਹੜੇ ਆਪਾਂ ਚੀਜ਼ ਅੱਜ ਬਣਾ ਰਹੇ ਹਾਂ, ਇਹਦਾ ਜਿਹੜਾ ਰੋਲ ਹੈ ਉਹ ਹੈਗਾ ਕਿ ਜਿਸ ਤਰ੍ਹਾਂ ਜੇ ਕੋਈ ਪੰਜਾਹ ਸਾਲ ਦਾ ਵੀ ਹੋ ਗਿਆ ਬੰਦਾ, ਉਹਨੂੰ ਵੀ ਪੱਚੀ ਦੇ ਵਰਗਾ ਕਰਨ ਦੀ ਜਿਹੜੀ ਇਹਦੇ ਵਿੱਚ ayurveda ਨੇ ਕਪੈਸਿਟੀ ਭਰੀ ਹੋਈ ਹੈ।
ਅੱਛਾ ਡਾਕਟਰ ਸਾਹਿਬ, ਫਿਰ ਇਹ ਕੌਣ ਡਿਸਾਈਡ ਕਰੂਗਾ ਕਿ ਕਿਹਨੂੰ ਕਿਹੜਾ ਆਟਾ ਚਾਹੀਦਾ ਜਾਂ ਕਿਹੜਾ ਆਟਾ, ਇਹਦੀ ਮਿਕਦਾਰ ਜ਼ਿਆਦਾ ਚਾਹੀਦੀ ਹੈ, ਇਹਦੀ ਮਿਕਦਾਰ ਜ਼ਿਆਦਾ ਚਾਹੀਦੀ ਹੈ, ਇਹਦੀ ਮਿਕਦਾਰ ਜ਼ਿਆਦਾ ਚਾਹੀਦੀ ਹੈ? ਉਹ ਫਿਰ ਤੁਸੀਂ ਨੁਸਖੇ ਫਾਰਮੂਲੇ ਬਣਾਏ ਹੋਏ ਨੇ ਜੀ ਕੋਈ?
ਹਾਂ, ਉਹ ਅਸੀਂ ਅਲੱਗ-ਅਲੱਗ ਫਾਰਮੂਲੇ ਇਹਨਾਂ ਦੇ ਬਣਾਏ ਹੋਏ ਆ। ਤਿੰਨ ਤਰ੍ਹਾਂ ਦੇ ਅਸੀਂ ਯੋਗ ਬਣਾਉਂਦੇ ਆ, ਜਿਹਦੇ ਵਿੱਚ ਦੇਖੋ ਸਾਰਾ ਜਿਹੜਾ ਸਭ ਤੋਂ ਪਹਿਲੇ ਇਹ ਅਸੀਂ ਵੀਰਾ ਬਣਾਉਂਦੇ ਆ। ਇਹਦੇ ਵਿੱਚ ਇਹੀ ਚੀਜ਼ਾਂ ਦਾ ਜਿਹੜਾ ਪੂਰਾ ਪੂਰਾ ਬੈਲੈਂਸ ਕਰਕੇ ਸਿੰਪਲ ਤਰ੍ਹਾਂ ਦੀ ਇਹ ਜਿਹੜੀ ਤਿਆਰ ਕੀਤੀ ਜਾਂਦੀ, ਜਿਹਦੇ 'ਚ ਹਰ ਤਰ੍ਹਾਂ ਦੀ ਭਸਮ ਮਿਲੇਗੀ। ਇਸ ਫਾਰਮੂਲੇ ਦੇ ਅੰਦਰ, ਇਸ ਨੁਸਖੇ ਦੇ ਅੰਦਰ ਕਮਜ਼ੋਰੀ ਤੋਂ ਰਿਲੇਟਡ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਵਿਆਹੁਤਾ ਜ਼ਿੰਦਗੀ ਤੇ ਮਰਦਾਨਾ ਕਮਜ਼ੋਰੀ ਤੇ ਕੰਮ ਕਰਦੀ ਹੋਵੇ ਔਰ ਨਾ ਪਾਈ ਗਈ ਹੋਵੇ। ਇਹੋ ਜਿਹੀ ਕੋਈ ਦਵਾਈ ਨਹੀਂ ਅਸੀਂ ਛੱਡੀ। ਹਰੇਕ ਚੀਜ਼ ਦਾ ਇਹਦੇ ਵਿੱਚ ਕੰਬੀਨੇਸ਼ਨ ਹੈ ਪੂਰਾ। ਵੀਰਾ ਐਕਸ ਦੇ ਨਾਮ ਤੋਂ ਅਸੀਂ
ਮਤਲਬ ਪਕੌੜਿਆਂ ਦੀ ਰਿਪਲੇਸਮੈਂਟ ਹੈ,
ਪਕੌੜਿਆਂ ਦੀ ਹੀ ਰਿਪਲੇਸਮੈਂਟ ਹੈ। ਹਰ ਬੰਦੇ ਨੂੰ ਦੇਖੋ ਪਕੌੜੇ ਭੇਜਣੇ, ਹੁਣ ਮੰਨ ਲਓ ਫੋਰਨ 'ਚ ਜਿਹੜੇ ਲੋਕ ਮੰਗਾਉਂਦੇ ਆ, ਉਹ ਇਸ ਰੂਪ 'ਚ ਸ਼ਹਿਦ ਦੇ ਵਿੱਚ ਰੱਖ ਕੇ ਅਸੀਂ ਨਹੀਂ ਦੇ ਸਕਦੇ। ਉਹਦੇ ਫਿਰ ਇਹ ਪਾਊਡਰ ਤਿਆਰ ਕਰ ਦਿੱਤਾ ਜਾਂਦਾ, ਉਹ ਤਿੰਨ ਜਾਂ ਚਾਰ ਮਹੀਨੇ ਦਾ ਇਕੱਠਾ ਹੀ ਇੱਥੋਂ ਇੰਡੀਆ 'ਚੋਂ ਸਾਡੇ ਅਸੀਂ ਪੋਸਟ ਕਰ ਦਿੰਦੇ।
ਫਿਰ ਜਿਹੜੇ ਬਿਲਕੁਲ ਹੀ ਮੰਜੇ ਨਾਲ ਲੱਗੇ ਪਏ ਹੁੰਦੇ ਨੇ ਜੀ, ਤਾਕਤ ਦੇ ਮਾਮਲੇ 'ਚ ਵੀ ਤਾਂ ਮੰਜੇ ਨਾਲ ਹੀ ਲੱਗਿਆ ਜੀ, ਕੋਈ ਮਤਲਬ ਸਰੀਰ ਤੋਂ ਉੱਠੇ ਹੀ ਨਹੀਂ ਜਾਂਦਾ ਬਿਲਕੁਲ ਹੀ।
ਨਹੀਂ, ਉਹ ਇਸ ਤਰ੍ਹਾਂ ਦੀ ਕਮਜ਼ੋਰੀਆਂ ਦੇ ਨਾਲ ਹੋਰ ਵੀ ਹੱਲ ਹੈਗੇ ਨੇ, ਕਿਉਂਕਿ ਇਹ ਜਿਹੜੀ ਕਮਜ਼ੋਰੀ ਹੈ ਉਹ ਵਿਆਹੁਤਾ ਜ਼ਿੰਦਗੀ ਵਾਲੀਆਂ ਕਮਜ਼ੋਰੀਆਂ ਨੇ ਜਾਂ ਮਰਦਾਨਾ ਕਮਜ਼ੋਰੀਆਂ ਨੇ, ਉਹਨਾਂ ਦਾ ਰੋਲ ਕੁਝ ਹੋਰ ਹੈ। ਇੱਕ ਵੈਸੇ ਜਿਹੜੀ ਆਮ ਵਾਤ ਕਰਕੇ ਕਮਜ਼ੋਰੀ ਹੋ ਗਈ, ਪਿੱਤ ਕਰਕੇ ਹੋ ਗਈ, ਤੁਹਾਡਾ ਕਫ ਵਿਗੜਨ ਕਰਕੇ ਹੋ ਗਈ, ਉਹਨਾਂ ਦੇ ਉੱਤੇ ਜਿਹੜੀਆਂ ਦਵਾਈਆਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਅਸੀਂ ਪਹਿਲੇ ਕੰਬੀਨੇਸ਼ਨ ਹੀ ਇਹ ਕਰਦੇ ਹਾਂ ਕਿ ਜਿਸ ਤਰ੍ਹਾਂ ਹਰੇਕ vaid ਆਪਣੀ ਬੁੱਧੀ ਮੁਤਾਬਕ ਦਵਾਈ ਦਿੰਦਾ, ਪਰ ਰੌਲਾ ਇੱਥੇ ਪੈਂਦਾ ਪਹਿਲੇ ਸਰੀਰ ਦੀ ਸ਼ੁੱਧੀ ਨਹੀਂ ਕੀਤੀ ਹੋਈ ਤਾਂ ਚੰਗੀ ਤੋਂ ਚੰਗੀ ਦਵਾਈ ਵੀ ਉਹ ਬੇਕਾਰ ਹੋ ਜਾਏਗੀ, ਭਾਵੇਂ ਤੁਸੀਂ ਉਹਦੇ 'ਚ ਸਵਰਨ ਭਸਮ ਪਾ ਲਓ, ਹੀਰਾ ਭਸਮ ਪਾ ਲਓ, ਚਾਂਦੀ ਪਾ ਲਓ, ਮੋਤੀ ਪਾ ਲਓ, ਜੋ ਮਰਜ਼ੀ ਪਾ ਲਓ। ਜਿੰਨੀ ਦੇਰ ਉਹਦੀ ਨਬਜ਼ ਫੜ ਕੇ, ਪ੍ਰਕਿਰਤੀ ਵੇਖ ਕੇ ਜਾਂ ਉਹਦੇ ਨਾਲ ਗੱਲਬਾਤ ਗੱਲਬਾਤ ਕਰਕੇ।
ਮੈਨੂੰ ਲੱਗਦਾ ਫਿਰ ਅੱਜ ਹਾਜ਼ਮਾ ਪਲੱਸ ਖਾ ਕੇ ਬੈਠਦੇ ਹੋ ਤੁਸੀਂ, ਪੀ ਕੇ ਬੈਠਦੇ ਹੋ।
ਉਹ ਸਰ ਤੁਸੀਂ ਆਉਂਦਿਆਂ ਆਪਾਂ ਪੀਂਦੇ ਹੀ ਹਾਜ਼ਮਾ ਪਲੱਸ ਆ, ਤੁਹਾਡੇ ਨਾਲ ਖਾਸ ਤੌਰ ਤੇ।
ਤੇ ਜਿਹੜੀ ਕਹਿਣ ਦਾ ਮਤਲਬ ਹੈ ਵੀ ਉਹਦੀ ਸਾਰੀਆਂ ਪ੍ਰਕਿਰਤੀ ਜਾਂਚ ਕੇ ਉਹਦੇ ਅਕੋਰਡਿੰਗ ਜਿਹੜੀ ਆਪਾਂ ਦਵਾਈ ਤਿਆਰ ਕਰਨੀ ਹੁੰਦੀ ਹੈ।
ਤੇ ਫਿਰ ਇਹ ਕਾਲੇ ਡੱਬੇ 'ਚ ਕੀ ਹੈ ਜੀ?
ਇਹ ਕਾਲੇ ਦੇ ਡੱਬੇ ਦਾ ਨਾਮ ਅਸੀਂ ਰੱਖਿਆ ਟਾਈਟੈਕਸ, ਜਿਨ੍ਹਾਂ ਦੀ ਟਾਈਟ ਦੀ ਸਮੱਸਿਆ ਹੋ ਜਾਂਦੀ ਹੈ, ਵੀਕਨੈਸ ਹੋ ਜਾਂਦੀ ਹੈ, ਜਿਹਦੇ ਵਿੱਚ ਇਸ ਖਾਸ ਜਿਹੜੀ ਜੜੀ ਬੂਟੀ ਹੈ, ਇਸ ਵਾਲੇ ਪਾਊਡਰ ਦਾ ਖਾਸ ਤਰ੍ਹਾਂ ਦਾ ਯੋਗ ਇਹਨਾਂ ਦੇ ਨਾਲ ਕੁਝ ਸੰਯੋਗ ਕਰਕੇ ਬਣਾਇਆ ਗਿਆ। ਇਹਦੇ 'ਚ ਤਣਾਅ ਦੀ ਕਮੀ ਆ ਜਾਂਦੀ ਹੈ, ਤਣਾਅ ਦੀ ਕਮੀ ਆ ਗਈ, ਲੂਜ਼ਨੈਸ ਆ ਗਈ, ਢਿੱਲਾਪਨ ਆ ਗਿਆ, ਟਾਈਮ ਦੇ ਉੱਤੇ ਫੁੱਸ ਹੋ ਜਾਂਦਾ, ਜਵਾਬ ਦੇ ਜਾਂਦਾ।
ਮਤਲਬ ਤੁਸੀਂ ਰੰਗ ਵੀ ਉਸ ਤਰ੍ਹਾਂ ਦੀ ਦਿੱਤਾ ਹੋਇਆ ਨਾਲ ਨਾਲ।
ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਪਟਾਕੇ ਜਿਹੜੇ ਬੱਚਿਆਂ ਨੂੰ ਲੈ ਕੇ ਦਿੰਦੇ ਸੀਗੇ, ਦੀਵਾਲੀ ਤੋਂ ਪਹਿਲੇ ਹੀ ਆ ਜਾਂਦੇ ਸੀਗੇ, ਉਹ ਵਜਾ ਵਜੂ ਕੇ ਖਤਮ ਕਰ ਲੈਂਦੇ, ਫਿਰ ਦੂਜਿਆਂ ਦੇ ਮੂੰਹ ਵੱਲ ਵੇਖਦੇ ਸੀਗੇ। ਤੇ ਹੁਣ ਇਹ ਪਟਾਕੇ ਮਤਲਬ ਅਸੀਂ ਇਹਦੇ ਇਹਦੇ ਵਿੱਚ ਪੂਰੇ ਬੰਬ ਫਿੱਟ ਕਰਤੇ ਇਸ ਇਸ ਦੇ ਵਿੱਚ। ਕੋਈ ਤਣਾਅ ਦੀ ਕਮੀ ਨਹੀਂ ਰਹੇਗੀ, ਕੋਈ ਬੰਦਾ ਨਿਰਾਸ਼ ਨਹੀਂ ਹੋਏਗਾ ਸਾਡੇ ਇਸ ਪ੍ਰੋਡਕਟ ਤੋਂ।
ਤੇ ਫਿਰ ਇਹ ਵਾਲਾ ਜੀ?
ਇਹ ਇਹ ਆ ਗਿਆ ਟਾਈਮੈਕਸ। ਜਿਵੇਂ ਕਿ ਜਿਵੇਂ ਕਿ ਲਾ ਲਓ ਬੈੱਡਰੂਮ ਦੇ ਅੰਦਰ ਬੰਦੇ ਦੀ ਪਰਫਾਰਮੈਂਸ ਦੀ ਕਮੀ ਹੋ ਜਾਂਦੀ ਹੈ, ਉਹ ਜਿਹੜਾ ਦੋ ਕੁ ਮਿੰਟ ਵੀ ਨਹੀਂ ਲੱਗਦੇ, ਚਾਰ ਮਿੰਟ ਵੀ ਨਹੀਂ ਲੱਗਦੇ, ਉਹ ਬਸ ਆਇਆ ਤੇ ਗਿਆ ਵਾਲਾ ਕੰਮ ਹੁੰਦਾ, ਗੇੜਾ ਜਿਹਾ ਲਾਇਆ ਤੇ ਚਲੋ ਜੀ ਖਤਮ ਕਹਾਣੀ। ਉਹ ਬੰਦਾ ਆਪ ਦਾ ਤਾਂ ਸੰਤੁਸ਼ਟ ਹੋ ਕੇ ਬੈਠ ਜਾਂਦਾ, ਪਰ ਉਹਦੀ ਜਿਹੜੀ ਪਾਰਟਨਰ ਹੈਗੀ ਹੈ ਉਹ ਫਿਰ ਸਾਰੀ ਰਾਤ ਉਸ ਅੱਗ ਦੇ ਵਿੱਚ ਝੁਲਸਦੀ ਹੈ ਜਿਹੜੀ ਨਾ ਸਹਿਣਯੋਗ ਹੁੰਦੀ ਹੈ। ਇਸੇ ਕਰਕੇ ਰਿਸ਼ਤਿਆਂ 'ਚ ਜਿਹੜੀ ਖਟਾਸ ਪੈਦਾ ਹੋ ਰਹੀ ਹੈ ਸਾਡੇ ਸਮਾਜ 'ਚ, ਤਲਾਕ ਬਣ ਰਹੇ ਨੇ ਜਾਂ ਹੋਰ ਪ੍ਰੀ ਮੈਰਿਟ ਪੋਸਟ ਮੈਰਿਟਲ ਜਿਹੜੇ ਰਿਸ਼ਤੇ ਜਿਹੜੇ ਉਹ ਪਨਪ ਰਹੇ ਨੇ, ਇਹ ਸਾਰਿਆਂ ਚੀਜ਼ਾਂ ਤੋਂ ਬਚਾਅ ਦਾ ਹੱਲ ਇਹਦੇ ਵਿੱਚ ਅਸੀਂ ਸਾਂਭ ਕੇ ਰੱਖਿਆ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ।
ਅੱਛਾ, ਤੇ ਫਿਰ ਡਾਕਟਰ ਸਾਹਿਬ ਹੁਣ ਸਾਨੂੰ ਇਹ ਦੱਸ ਦਿਓ ਵੀ ਜਿਹੜਾ ਇਹ ਪਾਣੀ ਹੈ ਕਿੰਨੀ ਮਿਕਦਾਰ 'ਚ ਯੂਜ਼ ਕਰਨਾ ਹੈ, ਇਹ ਕਿਹੜੀ ਕਿਹੜੀ ਫਾਰਮ, ਇਹ ਇੰਨੀਆਂ ਸਾਰੀਆਂ ਜੜੀਆਂ ਬੂਟੀਆਂ ਦਾ ਫਿਰ ਹੱਲ ਕੀ ਹੈ ਜੀ? ਆਮ ਘਰ ਦੇ ਵਿੱਚ ਤਾਂ ਬਣ ਨਹੀਂ ਸਕਦੀਆਂ ਜੀ ਇਹ।
ਨਹੀਂ ਸਰ, ਇਹ ਜਿਨ ਜਿਹੜਾ ਮੈਂ ਤਾਂ ਇਹ ਚਾਹ ਰਿਹਾ ਬਹੁਤ ਸਿੰਪਲ ਫਾਰਮੂਲੇ ਰੱਖਣ ਦੀ ਬਜਾਏ ਅੱਜ ਅਸੀਂ ਥੋੜ੍ਹਾ ਜਿਹਾ ਕੰਪਲੀਕੇਟਿਡ ਇਸ ਕਰਕੇ ਕੀਤਾ ਹੈ ਕਿ ਪਹਿਲੋਂ ਅਸੀਂ ਬਹੁਤ ਸਾਰੇ ਫਾਰਮੂਲੇ ਦੇ ਚੁੱਕੇ ਹਾਂ। ਹੁਣ ਲੋਕਾਂ ਦੀ ਬੁੱਧੀ ਦਾ ਵਿਕਾਸ ਵੀ ਹੋਣਾ ਚਾਹੀਦਾ ਨਾ, ਲੋਕਾਂ ਨੂੰ ਇਹ ਲੱਤ ਵੀ ਤਾਂ ਲੱਗਣੀ ਚਾਹੀਦੀ ਹੈ ਨਾ ਕਿ ayurveda ਨੂੰ ਪੜ੍ਹਨਗੇ। ਮੈਂ ਇੰਨੀਆਂ ਸਾਰੀਆਂ ਜੜੀ ਬੂਟੀਆਂ ਜਿਹੜੀਆਂ ਆਪਾਂ ਅੱਜ ਰੱਖੀਆਂ ਨੇ, ਇਹਨਾਂ ਨੂੰ ਦੇਖਣਗੇ, ਘੱਟੋ ਘੱਟ ਉਹਨਾਂ ਦੇ ਦਿਮਾਗ 'ਚ ਕੀੜਾ ਤਾਂ ਹੋਊਗਾ, ਜਾਗਰਿਤ ਤਾਂ ਹੋਊਗੀ, ਯਾਰ ਅਸੀਂ ਵੀ ayurveda ਬਾਰੇ ਪੜ੍ਹੀਏ, ਪੜ੍ਹ ਕੇ ਘੱਟੋ ਘੱਟ ਇਹਨਾਂ ਦੀ ਨੌਲੇਜ ਲੈ ਕੇ ਉਹ ਖੁਦ ਤਿਆਰ ਕਰ ਸਕਦੇ ਨੇ। ਤੇ ਇਹ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਕਿ ਜਿਹੜੀ ਬਿਲਕੁਲ ਤਿਆਰ ਨਾ ਕੀਤੀ ਜਾ ਸਕੇ। ਕੋਈ ਸਾਡੀ ਗਾਈਡੈਂਸ ਲੈ ਲਓ, ਫੋਨ ਕਰ ਲਓ, ਪੁੱਛ ਲਓ, ਕੁਛ ਚੀਜ਼ਾਂ ਜਿਹੜੀਆਂ ਨੇ ਉਹ ਤੁਹਾਡੇ ਘਰ ਤੱਕ ਅਸੀਂ ਵੀ ਦੱਸ ਦਿਆਂਗੇ ਤੁਹਾਨੂੰ ਕਿ ਇਸ ਮਿਕਦਾਰ ਦੇ 'ਚ ਇਹਨੂੰ ਮਿਲਾ ਲਓ ਤੇ ਇਸ ਤਰੀਕੇ ਨਾਲ ਇਹ ਦਵਾਈ ਬਣਾ ਲਓ ਤੁਸੀਂ। ਤੇ
ਤੇ ਫਿਰ ਕਿਹੜੀ ਕਿਹੜੀ ਮਿਕਦਾਰ 'ਚ ਕੀ ਕੀ ਚੀਜ਼, ਪਹਿਲਾਂ ਸਾਨੂੰ ਇਹ ਦੱਸੋ ਵੀ ਇਹ ਕਿਸ ਚੀਜ਼ ਦਾ ਆਟਾ ਹੈ ਜੀ?
ਇਹ ਇਹ ਆਟਾ ਸਰ ਕਾਲੇ ਕੌਂਚ ਬੀਜ ਤੇ ਚਿੱਟੇ ਕੌਂਚ ਬੀਜ, ਇਹ ਦੋ ਤਰ੍ਹਾਂ ਦੇ ਕੌਂਚ ਬੀਜ ਹੁੰਦੇ ਆ। ਵਾਨਰੀ ਗੁੱਟੀ, ਵਾਨਰੀ ਜਿਹਨਾਂ ਇਹਨਾਂ ਨੂੰ ਗੁਟਿਕਾ ਕਹਿੰਦੇ ਨੇ, ਉਹਦੇ ਵਿੱਚੋਂ ਤੁਹਾਨੂੰ ਮੈਂ ਦਿਖਾਉਣਾ ਕਿ ਕੌਂਚ ਬੀਜ ਕਿਵੇਂ ਹੁੰਦੇ ਆ। ਇਹ ਇਹ ਹੁੰਦੇ ਆ, ਪਹਿਲੇ ਤਾਂ ਇਹਨਾਂ ਦੀ ਪ੍ਰੋਸੈਸਿੰਗ ਹੁੰਦੀ ਹੈ, ਇਹਨਾਂ ਨੂੰ ਦੁੱਧ ਦੇ ਵਿੱਚ ਰਾਤ ਨੂੰ ਭੇ ਦਿੱਤਾ ਜਾਂਦਾ ਹੈ। ਇਹ ਕਿੱਲੋ ਨੇ ਤਾਂ ਅੱਠ ਕਿੱਲੋ ਦੁੱਧ ਪਾਇਆ ਜਾਏਗਾ। ਸਵੇਰੇ ਉੱਠ ਕੇ ਇਹ ਨਰਮ ਹੋ ਜਾਣਗੇ, ਇਹਨਾਂ ਦੇ ਫਿਰ ਛਿਲਕੇ ਉਤਾਰੇ ਜਾਂਦੇ ਨੇ। ਛਿਲਕੇ ਉਤਾਰਨ ਤੋਂ ਬਾਅਦ ਫਿਰ ਇਹਨਾਂ ਨੂੰ ਸੁਕਾਇਆ ਜਾਂਦਾ। ਸੁਕਾਉਣ ਤੋਂ ਬਾਅਦ ਫਿਰ ਇਹਨਾਂ ਨੂੰ ਪੀਸ ਕੇ ਇਸ ਆਟੇ ਦਾ ਰੂਪ ਬਣ ਜਾਂਦਾ ਹੈ। ਠੀਕ ਹੈ।
ਤੇ ਫਿਰ ਇਹ ਕਿਹੜੀ ਮਿਕਦਾਰ 'ਚ ਕਿਵੇਂ ਪਾਉਣਾ ਜੀ? ਇਹ
ਇਹ ਹੁਣ ਜਿਸ ਤਰ੍ਹਾਂ ਲੈ ਲਓ, ਇਹ ਮੈਂ ਆਟਾ
ਆਹ ਜਿਹੜੀ ਇਹ 'ਚ ਕਿੰਨੀਆਂ ਜੜੀਆਂ ਬੂਟੀਆਂ ਨੇ ਜੀ?
ਇਹ 'ਚ ਕਰੀਬ ਉਧਰੋਂ ਪਈਆਂ ਨੇ। ਹਾਂ, ਟੋਟਲ ਤੇਰਾਂ ਜੜੀ ਬੂਟੀਆਂ ਇਹਦੇ 'ਚ ਨੇ ਤੇ ਬਾਰਾਂ ਇਹਦੇ 'ਚ ਨੇ।
ਠੀਕ ਹੈ, ਤੇਰਾਂ ਹੋ ਗਈਆਂ ਜੀ। ਠੀਕ ਹੈ ਜੀ।
ਤੇ ਇਹਦੇ 'ਚ ਇਹ ਭਸਮਾਂ ਵਾਲਾ ਖਾਸ ਤੌਰ ਤੇ ਹੈਗਾ, ਇਹਦੇ 'ਚ ਕਰੀਬ ਨੌ ਨੌ ਭਸਮਾਂ ਮਿਕਸ ਨੇ ਇਹ ਵਾਲੀਆਂ, ਤੇ ਇਹਦੇ ਵਿੱਚ ਅਸੀਂ ਸਤਾਰਾਂ ਅਠਾਰਾਂ ਜੜੀ ਬੂਟੀਆਂ ਇਹਦੇ 'ਚ ਮਿਕਸ ਕੀਤੀਆਂ।
ਮਤਲਬ ਲਗਭਗ ਬਿਆਲੀ ਤਰਤਾਲੀ ਜਿਹੜੀਆਂ ਚਾਲੀ ਪੰਤਾਲੀ ਦੇ ਕਰੀਬ ਜੜੀ ਬੂਟੀਆਂ ਹੋ ਗਈਆਂ,
ਹਾਂ, ਔਰ ਇਹਦੇ 'ਚ ਜਿਹੜੀਆਂ ਨੇ ਪਿਓਰ ਜਿਵੇਂ ਸੋਨਾ ਔਰ ਚਾਂਦੀ ਭਸਮਾਂ ਦਾ ਸੰਯੋਗ ਗੁੰਨਣਾ।
ਜਿਹਦਾ ਆਟਾ ਗੁੰਨਣਾ ਜਿਹੜਾ।
ਇਹ ਆਟਾ ਸਪੈਸ਼ਲ ਤਾਂ ਹੀ ਇਹ ਇਹਨੂੰ ਬਣਾਇਆ ਗਿਆ ਕਿ ਸਾਰੇ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਜਿਹੜਾ ਇਹ ਆਤਮਸਾਤ ਹੋ ਜੇ, ਠੀਕ ਹੈ। ਉਸ ਆਟੇ ਦੇ ਵਿੱਚ ਹੁਣ ਦੇਖੋ, ਇਹ ਮੰਨ ਲਓ ਆਪਾਂ ਆਟਾ ਲਿਆ ਹੋਇਆ ਮੈਂ ਜੀ ਕਰੀਬ ਕਰੀਬ ਸੌ ਗ੍ਰਾਮ, ਉਹਦੇ ਵਿੱਚ ਹੁਣ ਇਹ ਮੋਟੀ ਮੋਟੀ ਆਈਟਮ, ਮੈਨੂੰ ਮੇਰਾ ਤਾਂ ਹੱਥ ਜੱਚ ਗਿਆ ਜੀ, ਆ ਚਮਚਾ ਹੀ ਮੇਰਾ ਇਹ ਦੱਸ ਦਿੰਦਾ ਵੀ ਕਿੰਨਾ ਤੋਲ ਹੋ ਗਿਆ।
ਠੀਕ ਹੈ ਜੀ,
ਕਰੀਬ ਸੱਤਰ ਗ੍ਰਾਮ ਦੀ ਮਾਤਰਾ ਇਸ ਆਟੇ ਦੀ ਇਹਦੇ ਵਿੱਚ ਪੈਣੀ ਹੈ।
ਠੀਕ ਹੈ ਜੀ,
ਔਰ ਇਹ ਜੜੀ ਬੂਟੀਆਂ ਦਾ ਜਿਹੜਾ ਹੈਗਾ ਇਹ ਕਰੀਬ ਕਰੀਬ ਪੰਜਾਹ ਗ੍ਰਾਮ ਮੋਟਾ ਮੋਟਾ ਸਾਰੀਆਂ ਜੜੀ ਬੂਟੀਆਂ, ਸੌਰੀ ਭਸਮਾਂ ਪੰਜਾਹ ਗ੍ਰਾਮ ਦੇ ਕਰੀਬ ਇਹ ਪੈਣੀਆਂ ਨੇ।
ਠੀਕ ਹੈ ਜੀ,
ਤੇ ਜਿਹੜਾ ਆ ਟਾਈਮੈਕਸ ਵਾਲਾ ਸੀਗਾ ਇਹ ਵੀ ਲਗਭਗ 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 ਜਾ ਕੇ ਸੌ ਗ੍ਰਾਮ ਪਲੱਸ ਇਹਦੇ ਵਿੱਚ ਪੈ ਜਾਣਾ।
ਠੀਕ ਹੈ ਜੀ।
ਸੱਤਰ ਤੇ ਆ ਚਾਲੀ ਹੋ ਗਿਆ।
ਇਹ ਤਾਂ ਫਿਰ ਐਵੇਂ ਦਾ ਹੋ ਜੂ ਜਿਵੇਂ ਮੱਕੀ ਦਾ ਮੱਕੀ ਦਾ ਕਲਰ ਹੁੰਦਾ ਤਾਂ ਇਸ ਤਰ੍ਹਾਂ ਦਾ ਬਣ ਜਾਣਾ, ਯੈਲੋ ਯੈਲੋ।
ਹਾਂ, ਯੈਲੋ ਜਿਹਾ ਹੀ ਹੋ ਜਾਊਗਾ, ਮੱਕੀ ਦੇ ਕਲਰ ਵਰਗਾ ਹੋ ਜਾਊਗਾ। ਹੁਣ ਆਹ ਜਿਹੜਾ ਸੀਗਾ ਆਪਣਾ ਆਟਾ ਇਹ ਵੀ ਲਗਭਗ ਇਹਦੇ 'ਚ ਪਏਗਾ ਇੱਕ ਸੌ ਦਸ ਗ੍ਰਾਮ ਦੇ ਕਰੀਬ, ਪੰਜਾਹ ਤੇ ਪੰਜਾਹ ਸੌ ਤੇ ਆਹ ਹੋ ਗਿਆ ਜੀ ਦਸ ਗ੍ਰਾਮ ਕਰੀਬ, ਆਹ ਇੱਕ ਸੌ ਦਸ ਗ੍ਰਾਮ।
ਠੀਕ ਹੈ।
ਹੁਣ ਇਹਨੂੰ ਸਾਰੇ ਨੂੰ ਤੁਸੀਂ ਐਂ ਮਿਕਸ ਕਰ ਲੈਣਾ, ਮਿਲਾ ਲੈਣਾ, ਜਿਸ ਤਰ੍ਹਾਂ ਲੇਡੀਜ਼ ਆਟਾ ਗੁੰਨਦੀਆਂ ਨੇ, ਉਹ ਆਟਾ ਗੁੰਨ ਕੇ ਉਹ ਅੰਦਰ ਤਿਆਰ ਵੀ ਪਿਆ ਹੋਇਆ, ਤੁਹਾਨੂੰ ਕਹੋ ਹਾਂ ਉਹ ਤਿਆਰ ਕੀਤਾ ਹੋਇਆ ਜਿਹਦੇ ਪਕੌੜੇ ਬਣ ਰਹੇ।
ਅੱਛਾ, ਤਿਆਰ ਵੀ ਕਿਤੇ? ਫਿਰ ਸਾਨੂੰ ਉਹੀ ਦਿਖਾ ਦਿਓ ਜੀ।
ਹਾਂ, ਉਹੀ ਉਹੀ ਦੇਖ ਸਕਦੇ ਹੋ ਤੁਸੀਂ। ਆਹ ਜਿਹੜਾ ਪਾਣੀ ਹੈਗਾ ਇਹਦੇ ਵਿੱਚ ਇਸ ਪਾਣੀ ਦੀ ਮਾਤਰਾ ਜਿਹੜੀ ਹੈ ਉਹ ਕਰੀਬ ਕਰੀਬ ਪੈਣੀ ਹੈ ਇੱਕ ਸੌ ਵੀਹ ਗ੍ਰਾਮ ਦੇ ਕਰੀਬ ਪਾਣੀ ਪੈਣਾ ਇਹਦੇ ਵਿੱਚ।
ਠੀਕ ਹੈ, ਮਤਲਬ ਪਕੌੜੇ ਬਣਾਉਣ ਜੋਗਾ।
ਇਹ ਹੋ ਗਿਆ ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ। ਆਪਾਂ ਨੱਬੇ ਗ੍ਰਾਮ ਇੱਕ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਮੈਸ਼ ਕਰ ਦਿੰਦੇ।
ਅੱਛਾ, ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਵੈਦ ਜੀ ਇਸ ਲਾਈਨ ਦੇ ਵਿੱਚ? ਤੁਸੀਂ ਤੇ ਪਾਣੀ ਵੀ ਆਪਣੇ ਮੂੰਹ ਨਾਲ ਹੀ ਮਾਪ ਲਿਆ, ਚਮਚੇ ਨਾਲ ਤੁਸੀਂ।
ਇਹ ਕਰਤ ਕਰਤ ਅਭਿਆਸ ਕੇ ਜੜਮਤੀ ਹੋਤ ਸੁਜਾਨ ਵਾਲੀ ਕਹਾਵਤ ਜਿਹੜੀ ਤੁਸੀਂ ਸੁਣਿਆ ਹੋਇਆ ਨਾ, ਇਹ ਬਸ ਉਹੀ ਚੀਜ਼ ਹੈ। ਹੁਣ ਤਾਂ ਅੱਖਾਂ ਮੀਚ ਕੇ ਵੀ ਕਿਸੇ ਨੂੰ ਦਵਾਈ ਦੇ ਦਈਏ ਨਾ ਤਾਂ ਪਾਰ ਹੀ ਹੁੰਦਾ ਕੰਮ, ਕਦੇ ਬੰਦਾ ਵਿਚਾਲੇ ਨਹੀਂ ਰਹਿਣ ਦਿੰਦਾ।
ਫਿਰ ਇਹ ਪਕੌੜਾ ਬਣਦਾ ਕਿਵੇਂ ਜੀ?
ਇਹ ਬਣਨ ਦੀ ਪ੍ਰਕਿਰਿਆ ਸਾਰੀ ਆਪਾਂ ਹੁਣ ਸ਼ੁਰੂ ਕਰਦੇ ਹਾਂ।
ਚਲੋ ਆਓ ਜੀ ਫਿਰ ਆਪਾਂ ਪਕੌੜਾ, ਹੁਣ ਡਾਕਟਰ ਸਾਹਿਬ ਦਾ ਕਹਿਣਾ ਵੀ ਇਹ ਪਕੌੜਾ ਜਿਹੜਾ ਉਹ ਬਣ ਵੀ ਰਿਹਾ। ਤੁਹਾਨੂੰ ਅਸੀਂ ਪਕੌੜਾ ਇੱਕ ਵਾਰ ਤਸਵੀਰਾਂ ਦੇਖ ਲਓ ਪਹਿਲਾਂ ਤੁਸੀਂ। ਆਹ ਮੰਜਾ ਪੂਰੀ ਤਰ੍ਹਾਂ ਨਾਲ ਸਜਾਇਆ ਹੋਇਆ, ਇੰਨੀਆਂ ਜੜੀ ਬੂਟੀਆਂ, ਇੰਨੀਆਂ ਅਸੀਂ ਕਹਿ ਲਈਏ ਕਿ ਭਸਮਾਂ, ਪਤਾ ਨਹੀਂ ਕੀ ਕੀ ਜ਼ਮਾਨੇ ਭਰ ਦੀਆਂ ਚੀਜ਼ਾਂ ਹੈਗੀਆਂ ਨੇ। ਅੱਜ ਵਿਆਹੁਤਾ ਪਕੌੜਾ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ ਇੱਕ ਗੱਲ ਹੋਰ ਹੈਗੀ ਹੈ, ਇਹ ਇੰਨੇ ਨੁਸਖੇ, ਇੰਨੇ ਫਾਰਮੂਲੇ ਤੁਸੀਂ ਦਿਮਾਗ ਦੇ ਵਿੱਚ ਕਿਵੇਂ ਰੱਖ ਲੈਂਦੇ ਹੋ ਜੀ?
ਇਹਦੇ ਲਈ ਸਾਡੇ ਕੋਲ ਬਹੁਤ ਸਾਰਾ ਲਿਟਰੇਚਰ ਤਿਆਰ ਪਿਆ ਹੋਇਆ। ਕਰੀਬ ਕਰੀਬ ਮੇਰੇ ਦਾਦਾ ਜੀ ਤੋਂ ਲੈ ਕੇ ਫਾਦਰ ਸਾਹਿਬ ਨੇ ਅੱਜ ਤੱਕ ਕਰੀਬ ਕਰੀਬ ਢਾਈ ਸੌ ਤੋਂ ਪਲੱਸ ਸਾਡੇ ਕੋਲ ਬੁੱਕਸ ਨੇ, ਜਿਹਦੇ 'ਚ ਕੋਈ ਐਸਾ ਰੋਗ ਨਹੀਂ ਜਿੰਦਾ ਮੈਂ ਹੱਲ ਨਾ ਕਰ ਸਕਦਾ ਹੋਵਾਂ।
ਅੱਛਾ ਜੀ।
ਹਾਂ, ਇਹ ਮਾਣ ਵਾਲੀ ਗੱਲ ਨਹੀਂ, ਹੱਥ ਜੋੜ ਕੇ ਕਹਿਣਾ, ਬਟ ਇੰਨੇ ਨੇ ਪਾਵਰਫੁਲ ਫਾਰਮੂਲੇ ਪਏ ਨੇ, ਕੀ ਪੰਜਾਬੀ, ਕੀ ਇੰਗਲਿਸ਼, ਕੀ ਉਰਦੂ, ਇਸ ਕੀ ਹਿੰਦੀ, ਸਾਰੇ ਦੀ ਸਾਰੇ ਕਿਤਾਬਾਂ ਦੇ।
ਇਹ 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 ਨੁਸਖਾ ਕਿੱਥੋਂ ਲਿਆ ਸੀ? ਸਾਨੂੰ ਇਹ ਨੁਸਖਾ ਤਾਂ ਦੱਸੋ ਫਿਰ।
ਇਹ ਨੁਸਖਾ ਵੀ ਅਸੀਂ ਲਿਆ ਸੀ ਮਹਾਰਾਜਾ ਹਮੀਰ ਦਾ ਜਿਹੜਾ ਪਰਸਨਲ vaid ਹੈ ਪਿਆਰੇ ਲਾਲ ਜੀ, ਜਿਹੜੇ ਸਤਾਰ੍ਹਵੀਂ ਸਦੀ ਦੇ ਅੰਦਰ ਉਹਨਾਂ ਦੀ ਇੱਕ ਬੁੱਕ ਸੀਗੀ ਉਦੋਂ, ਜਿਹੜੀ ਉਹਨਾਂ ਨੇ ਲਿਖ ਕੇ ਰੱਖੀ, ਹੱਥ ਨਾਲ ਲਿਖੀ ਹੋਈ ਬੁੱਕ ਹੈ ਉਹਨਾਂ ਦੀ, ਜਿਹੜੀ ਉਹਨਾਂ ਨੇ ਬਾਈਂਡ ਕਰਕੇ ਉਹ ਪਈ ਹੈ।
ਦੋ ਸੌ ਸਾਲ ਪੁਰਾਣੀ, ਤਿੰਨ ਸੌ ਸਾਲ
ਇੰਡੀਆ ਦੇ ਅੰਦਰ ਸ਼ਾਇਦ ਦੂਸਰੀ ਬੁੱਕ ਵੀ ਹੈ ਨਹੀਂ ਉਹਦੀ, ਇੱਕੋ ਬੁੱਕ ਹੈ ਜਿਹੜੀ ਸਾਡੇ ਕੋਲ ਹੋਣ ਦਾ ਮਾਣ।
ਪਈ ਹੈ ਤੁਹਾਡੇ ਕੋਲ। ਜੀ ਜੀ। ਅੱਛਾ ਡਾਕਟਰ ਸਾਹਿਬ, ਇਹ ਇਹ ਕਿਤਾਬ ਹੈਗੀ ਹੈ, ਤੁਸੀਂ ਇਹ ਦੇਖੋ, ਇਹ ਕਿਤਾਬ ਹੈ ਜਿਸ ਕਿਤਾਬ ਦੇ ਉੱਤੇ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇੱਕ ਜਾਂ ਦੋ ਹੀ ਕਿਤਾਬਾਂ ਜਿਹੜੀਆਂ ਪੂਰੀ ਹਿੰਦੁਸਤਾਨ ਦੇ ਵਿੱਚ ਇਹ ਛਪੀਆਂ ਹੋ ਸਕਦੀਆਂ ਨੇ। ਇਹ ਤੁਸੀਂ ਦੇਖੋ, ਬੜੀ ਪੁਰਾਣੀ ਹੈ ਇਹ ਤਾਂ ਜੀ, ਬਹੁਤ ਪੁਰਾਣੀ ਹੈ। ਫਿਰ ਸਾਂਭ ਕੇ ਕਿਵੇਂ ਰੱਖੀ ਹੋਈ ਹੈ ਜੀ?
ਇਹ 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 ਹੁਣ ਦੇਖੋ, ਮੈਂ ਇਹਨੂੰ ਬਕਾਇਦਾ ਸਿੱਖਿਆ ਹੈ ਉਰਦੂ।
ਅੱਛਾ।
ਇਸ ਕਿਤਾਬ ਦੇ ਚੱਕਰ 'ਚ ਹੀ ਮੈਂ ਉਰਦੂ ਸੀਸਾ ਸੀਸਾ ਜਿਹੜੀ ਨਾਗ ਭਸਮ, ਨਾਗ ਭਸਮ ਹਿੰਦੀ 'ਚ ਇਹਨੂੰ ਕਿਹਾ ਜਾਂਦਾ ਹੈ।
ਇਹ ਸੀਮਾ ਸੀਸਾ ਅੱਛਾ, ਤਾਂ ਨਾਲ ਨਾਲ ਹਿੰਦੀ 'ਚ ਵੀ ਸ਼ੀਰਸ਼ ਦਿੱਤੇ ਹੋਏ ਨੇ ਜੀ।
ਹਿੰਦੀ ਕੁਛ ਹੈਗੇ ਸੀ ਸ਼ੀਰਸ਼ ਦਿੱਤੇ ਹੋਏ ਨੇ, ਕਿਉਂਕਿ ਉਹਨਾਂ ਨੇ ਬਹੁਤ ਮਿਹਨਤ ਦੇ ਨਾਲ ਇਹ ਕੰਮ ਕੀਤਾ ਸੀਗਾ ਤੇ ਕੁਛ ਜਿਹੜਾ
ਆ ਵੀ ਲਿਖਿਆ ਦੇਖੋ, ਪੰਜਾਬੀ 'ਚ ਕਿਸੇ ਨੇ ਲਿਖਿਆ, ਮੈਨੂੰ ਲੱਗਦਾ ਤੁਹਾਡੇ ਦਾਦਾ ਜੀ ਦੀ ਮਿਹਨਤੀ ਹੈ ਪਰ ਸਸਤਾ ਤੇ ਆਸਾਨ ਨੁਸਖਾ ਹੈ।
ਇਹ ਹਾਂ ਹਾਂ ਇਹ ਬਸ ਇਹਦੇ ਚ ਐਵੇਂ ਦੀਆਂ ਚੀਜ਼ਾਂ ਹੀ ਨੇ ਸਾਰੀਆਂ।
ਅੱਛਾ ਅੱਛਾ ਅੱਛਾ।
ਇਹਦੇ ਵਿੱਚ
ਇਹ ਦੇਖੋ ਤੁਸੀਂ, ਦੋ ਸੌ ਤਿੰਨ ਸੌ ਸਾਲ ਪੁਰਾਣੀ ਜਿਹੜੀ
ਆਹ ਸੋਨਾ ਲਿਖਿਆ ਜੀ,
ਇਹ ਇਹ ਜਿਹੜੀ ਕਿਤਾਬ ਹੈ ਬੜੀ ਵਧੀਆ ਕੀਮਤੀ, ਦੇਖੋ ਬੜੀ ਕੀਮਤੀ ਕਿਤਾਬ ਹੈ ਜਿਹੜੀ
ਆਹ ਸੋਨਾ। ਇਹ 'ਚ ਸੋਨਾ ਬਣਾਉਣ ਦੀ, ਸੋਨਾ ਤੋਂ ਯਾਨੀ ਜੜੀ ਬੂਟੀਆਂ ਤੋਂ ਸੋਨਾ ਬਣਾਉਣ ਦੀ ਔਰ ਸੋਨੇ ਤੋਂ ਭਸਮ ਬਣਾਉਣ ਦੀ ਸੋਨੇ ਨੂੰ, ਉਹਦੀ ਵਿਧੀ ਬੜੇ ਵਿਸਤਾਰ ਪੂਰਵਕ ਲਿਖੀ ਗਈ। ਜਿਹੜਾ ਅਸੀਂ ਆਹ ਦੇਖੋ, ਇਹ ਸਵਰਨ ਭਸਮ ਇੱਥੇ ਪਈ ਹੋਈ ਹੈ ਸਾਡੇ ਕੋਲ, ਉਹ ਇਸ ਇਸ ਪਾਣੀ ਦੇ ਵਿੱਚ ਮੌਜੂਦ ਹੈ। ਇਸ ਤਰੀਕੇ ਨਾਲ ਇਹ ਬਣਾਇਆ ਜਾਂਦਾ ਹੈ।
ਜੀ ਜੀ ਜੀ। ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਹੁਣ ਸਾਨੂੰ ਪਕੌੜਾ ਜ਼ਰੂਰ ਸਾਨੂੰ ਜਿਹੜਾ ਉਹ ਖਵਾ ਦਿਓ, ਜਿਹੜੇ ਪਕੌੜੇ ਹੈਗੇ ਨੇ ਤੁਸੀਂ ਦੇਖੋ। ਸੋ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਹੁਣ ਅਸੀਂ ਤੁਹਾਨੂੰ ਪਕੌੜੇ ਕਿਸ ਤਰੀਕੇ ਨਾਲ, ਜਿਹੜੇ ਵਿਆਹੁਤਾ ਪਕੌੜਾ ਕਿਵੇਂ ਬਣ ਰਿਹਾ ਹੈ, ਇਹ ਸੇਵਾ ਦੇ ਵਿੱਚ ਅੱਜ ਮੈਮ ਹਰਮੀਤ ਵੀ ਲੱਗੇ ਨੇ ਜਿਹੜੇ ਸੀਨੀਅਰ ਨਰਸਿੰਗ ਆਫੀਸਰ ਨੇ। ਮੈਮ, ਬੜੀ ਮਿਹਨਤ ਕਰ ਰਹੇ ਹੋ ਤੁਸੀਂ ਲੋਕਾਂ ਦੀ ਸਿਹਤ ਦਾ ਖਿਆਲ ਵਾਸਤੇ। ਇਹ ਫਿਰ ਵਿਆਹੁਤਾ ਪਕੌੜਾ ਹੈ ਜੀ ਇਹ?
ਜੀ।
ਇਹ ਜਨਾਨੀਆਂ ਵੀ ਖਾ ਸਕਦੀਆਂ ਨੇ?
ਹਾਂਜੀ ਹਾਂਜੀ ਸਰ, ਜਿਸ ਤਰ੍ਹਾਂ ਕਿ ਇਨਫਰਟੀਲਿਟੀ ਦੇ ਕੇਸ ਬਹੁਤ ਜ਼ਿਆਦਾ ਸਾਡੇ ਕੋਲ ਆਉਂਦੇ ਹੈਗੇ ਆ, ਤੇ ਉਸ ਦੇ ਵਿੱਚ ਸਰ ਦੇਖਿਆ ਇਹ ਗਿਆ ਸੀਗਾ ਕਿ ਇਸ ਕੇਸ ਦੇ ਵਿੱਚ ਜਿੰਨੇ ਫੀਮੇਲ ਰਿਸਪੌਂਸੀਬਲ ਹੈ, ਇਕੁਅਲੀ ਮੇਲ ਵੀ ਰਿਸਪੌਂਸੀਬਲ ਹੈ। ਤੇ ਸਾਨੂੰ ਇੱਕ ਸ਼ਿਕਾਇਤ ਇਹ ਆ ਰਹੀ ਸੀ, ਫੀਮੇਲਸ ਕਹਿੰਦੀਆਂ ਸੀਗੀਆਂ ਕਿ ਮੈਮ ਵੀ ਅਸੀਂ ਮੈਡੀਸਨ ਤੇ ਖਾ ਲੈਣੀ ਆ, ਤੇ ਪਰ ਸਾਡੇ ਮੇਲ, ਸਾਡੇ ਹਸਬੈਂਡਸ ਨੂੰ ਟਾਈਮ ਨਹੀਂ ਲੱਗਦਾ ਤੇ ਕੁਝ ਚਟਪਟਾ ਭਾਲਦੇ ਆ, ਜਿਵੇਂ ਅੱਜ ਦਾ ਟ੍ਰੈਂਡ ਹੈਗਾ ਕਿ ਕੁਝ ਚਟਪਟਾ ਹੋਣਾ ਚਾਹੀਦਾ ਆ। ਤਾਂ ਫਿਰ ਇਸ ਕਰਕੇ ਸਰ ਇਹ ਫਾਰਮੂਲਾ ਅਸੀਂ ਬਣਾਇਆ, ਇਹਦੇ 'ਚ ਪੈਣੀਆਂ ਸਾਰੀਆਂ ਭਸਮਾਂ ਹੀ ਆ, ਤੇ ਇਹ ਫਾਰਮੂਲਾ ਕੁਝ ਚਟਪਟਾ ਵੀ ਹੋ ਗਿਆ ਤੇ ਨਾਲੇ ਮੈਡੀਸਨ ਵੀ ਹੋ ਗਈ ਇੱਕ ਤਰ੍ਹਾਂ ਦੀ।
ਅੱਛਾ, ਜੀ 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 ਸੋ ਤੁਸੀਂ ਦੇਖੋ ਡਾਕਟਰ ਸਾਹਿਬ, ਫਿਰ ਇਹ ਇਸੇ ਤਰੀਕੇ ਨਾਲ ਬਣਦਾ। ਅੱਛਾ, ਤੇ ਆਹ ਬਣਾ ਕੇ ਰੱਖੇ ਹੋਏ ਨੇ ਜੀ?
ਹਾਂ, ਇਹ ਤਾਂ ਹੁਣ ਤਾਜ਼ੇ ਨਿਕਲ ਰਹੇ ਨੇ ਆ ਜਿਹੜੇ ਪਕੌੜੇ ਆ।
ਜੀ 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 ਵਿਆਹ ਤਾਂ ਪਕੌੜੇ।
ਹਾਂ, ਤਾਜ਼ੇ ਵਿਆਹਤਾ ਪਕੌੜੇ ਤਰਮ ਤਾਜ਼ੇ। ਆਪਾਂ ਹੁਣ ਭਾਵੇਂ ਇਹਦੀ ਸੇਲ ਲਾ ਦੀ।
ਇਹ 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 ਕੀ ਰੱਖਿਆ ਹੈ ਜੀ?
ਇਹ ਦੇਖੋ, ਇਹ ਪਕੌੜੇ ਆ, ਥੋੜੇ ਪਹਿਲੋਂ ਤਿਆਰ ਕੀਤੇ ਸੀ ਵੱਡੇ ਸਾਈਜ਼ ਦੇ, ਮੈਮ ਨੇ ਤਿਆਰ ਕੀਤੇ ਸੀ।
ਅੱਛਾ ਜੀ,
ਮੈਂ ਕਿਹਾ ਨਹੀਂ, ਛੋਟੇ ਕਰੋ, ਕਿਉਂਕਿ ਇਹ ਵੱਡੇ ਪਕੌੜੇ ਫਿਰ ਇਹ ਲਗਭਗ ਤਿੰਨ ਖੁਰਾਕਾਂ ਦਾ ਇੱਕ ਪਕੌੜਾ ਹੋ ਗਿਆ, ਤੇ ਉਸ ਕਰਕੇ ਆ ਫਿਰ ਛੋਟੇ ਤਿਆਰ ਕੀਤੇ ਗਏ ਸੀ।
ਅੱਛਾ ਜੀ। ਇਹ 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 ਕਿਹਨੂੰ ਕਾਹਦੇ ਕਿਸ ਚੀਜ਼ ਦੇ ਵਿੱਚ ਰੱਖੇ ਹੋਏ ਨੇ ਜੀ?
ਇਹ ਸਰ ਸ਼ਹਿਦ ਹੈ, ਸ਼ਹਿਦ ਪਿਓਰ ਜਿਹੜਾ, ਹਾਂ, ਇਹ ਸ਼ਹਿਦ ਦੇ ਵਿੱਚ ਹੀ ਰੱਖਿਆ ਜਾਂਦਾ ਹੈ।
ਅੱਛਾ, ਸ਼ਹਿਦ ਦੇ ਵਿੱਚ ਰੱਖੇ ਹੋਏ ਨੇ। ਜੀ ਜੀ ਜੀ
ਇਹਨੂੰ ਜਿੰਨੀ ਦੇਰ ਵੀ ਤੁਸੀਂ ਰੱਖਣਾ ਹੈ, ਸਾਲ ਰੱਖਣਾ, ਦੋ ਸਾਲ ਰੱਖਣਾ, ਛੇ ਮਹੀਨੇ ਰੱਖਣਾ, ਚਾਰ ਮਹੀਨੇ ਰੱਖਣਾ, ਠੀਕ ਹੈ, ਕਮ ਸੇ ਕਮ ਇਹਨੂੰ ਮਿਆਦ ਜਿਹੜੀ ਹੈ, ਇਹਦੀ ਮਿਆਦ ਹੈ ਚਾਲੀ ਦਿਨ।
ਜੀ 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 ਅੱਛਾ ਜੀ ਜੀ
ਇਹਨੂੰ ਇਸ ਜਾਰ ਦੇ ਵਿੱਚ, ਉਹ ਵੀ ਕੰਚ ਦਾ, ਚਾਲੀ ਦਿਨ ਇਸ ਕੰਚ।
ਘੱਟੋ ਘੱਟ ਚਾਲੀ ਦਿਨ ਤਾਂ ਚਾਹੀਦੇ ਨੇ। ਸੋ ਤੁਸੀਂ ਦੇਖੋ, ਇਹ ਪਕੌੜੇ ਮੈਂ ਤਾਂ ਪਹਿਲੀ ਵਾਰ ਦੇਖਿਆ। ਇਹ ਸ਼ਹਿਦ ਹੈਗਾ, ਸ਼ਹਿਦ ਦੇ ਵਿੱਚ ਵਿਆਹੁਤਾ ਪਕੌੜੇ ਨੂੰ ਸਜਾ ਕੇ ਰੱਖਿਆ ਹੈ। ਤਿਆਰੀ ਹੈ ਜੀ ਫਿਰ ਵਿਆਹੁਤਾ ਦੀ ਹੈ ਜੀ?
ਹਾਂ, ਇਹ ਇਹਦੇ ਚ ਨਮਕ ਨਹੀਂ ਪੈਂਦਾ ਜੀ, ਬਿਲਕੁਲ ਵੀ ਕਿਸੇ ਤਰ੍ਹਾਂ ਦਾ ਨਮਕ ਦਾ ਯੂਜ਼ ਨਹੀਂ ਹੁੰਦਾ, ਕਿਉਂਕਿ ਸ਼ਹਿਦ ਦਾ ਨਮਕ ਨਾਲ ਕੋਈ ਮੇਲ ਵੀ ਲੰਮਾ ਚੌੜਾ ਹੈ ਨਹੀਂ।
ਅੱਛਾ
ਇਸ ਕਰਕੇ ਸ਼ਹਿਦ ਨੂੰ ਜਿਹੜਾ ਨਾ ਉਹ ਪਿਓਰ ਹੀ ਰੱਖਿਆ ਜਾਂਦਾ।
ਜੀ ਜੀ
ਤੇ ਇਸ ਤਰ੍ਹਾਂ ਦੇ ਇਹ ਪਕੌੜੇ ਆ, ਇਹ ਤਿੰਨ ਖੁਰਾਕਾਂ ਨੇ ਜੀ ਇੱਕ ਬੰਦੇ ਵਾਸਤੇ।
ਅੱਛਾ,
ਹੁਣ ਇਸੇ ਕਰਕੇ ਹੀ ਅਸੀਂ ਆ ਛੋਟੇ ਸਾਈਜ਼ ਦੇ ਤਿਆਰ ਕੀਤੇ ਨੇ ਜਿਹੜੇ ਆ ਤੁਸੀਂ ਦੇਖ ਰਹੇ ਹੋ।
ਠੀਕ ਹੈ। ਤੇ ਡਾਕਟਰ ਸਾਹਿਬ, ਫਿਰ ਹੁਣ ਤੇ ਲੋਕ ਤੁਹਾਡੇ ਕੋਲੋਂ ਪਕੌੜੇ ਕਹਿਣਗੇ ਵੀ ਸਾਨੂੰ ਪਕੌੜੇ ਤਿਆਰ ਕਰਕੇ ਦਿਓਗੇ?
ਅਸੀਂ ਪਕੌੜੇ ਤਿਆਰ ਕਰ ਦਿਆਂਗੇ ਜੀ, ਕੋਈ ਗੱਲ ਨਹੀਂ, ਪਰ ਅਸੀਂ ਪਕੌੜਿਆਂ ਦਾ ਰੂਪ ਬਦਲ ਦੇਣਾ। ਅਸੀਂ ਰੂਪ ਦੇਣਾ ਜਿਹੜਾ ਨਾ ਉਹ ਸਾਰਾ ਗ੍ਰਾਈਂਡ ਕਰਕੇ ਪਾਊਡਰ ਰੂਪ 'ਚ ਹੀ ਭੇਜਿਆ ਜਾਏਗਾ ਇਹ, ਕਿਉਂਕਿ ਇਸ ਰੂਪ ਦੇ ਵਿੱਚ ਇਹਨੂੰ ਭੇਜਣਾ ਫੋਰਨ ਦੇ ਵਿੱਚ ਬਹੁਤ ਜਾਂਦਾ ਹੈ, ਇਹ ਮੁਮਕਿਨ ਨਹੀਂ ਹੈ, ਲਿਕਵਿਡ ਜਾਂਦਾ ਹੀ ਨਹੀਂ ਹੈਗਾ ਫੋਰਨ ਦੇ ਵਿੱਚ।
ਠੀਕ ਹੈ, ਮੁਮਕਿਨ ਹੀ ਹੈ। ਜੀ ਜੀ
ਇਸ ਕਰਕੇ ਇਹਨੂੰ ਪਾਊਡਰ ਹੀ ਦਾ ਰੂਪ ਹੀ ਦੇਣਾ ਪਏਗਾ ਇਹਨੂੰ। ਉਸ ਤੋਂ ਬਾਅਦ ਇਹਨੂੰ ਗ੍ਰਾਈਂਡ ਕੀਤਾ ਜਾਏਗਾ ਸੁਕਾ ਕੇ ਫਿਰ। ਉਹ ਵੀ ਵਿਧੀ ਸਾਡੇ ਕੋਲ ਹੈਗੀ ਹੈ ਕਿਸ ਤਰ੍ਹਾਂ ਸੁਕਾਉਣਾ।
ਜੀ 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 ਅੱਛਾ ਡਾਕਟਰ ਸਾਹਿਬ, ਫਿਰ ਇੱਕ ਗੱਲ ਹੋਰ ਹੈਗੀ ਹੈ।
ਬਾਕੀ ਮੈਂ ਇੱਕ ਗੱਲ ਹੋਰ ਕਹਿ ਦਿਆਂ, ਕੋਈ ਇੰਡੀਆ 'ਚ ਮੰਗਵਾਉਣਾ ਚਾਹੇ ਤਾਂ ਉਹ ਮਿਲ ਜਾਣਗੇ, ਹਾਂ, ਉਹ ਦੇ ਦਿਆਂਗੇ ਅਸੀਂ, ਬਟ ਹਾਂ।
ਅੱਛਾ, ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਤੇ ਫਿਰ ਡਾਕਟਰ ਸਾਹਿਬ ਐਂ ਦੱਸੋ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਨੂੰ ਮਿਲਣ ਦਾ ਕੀ ਢੰਗ ਹੈਗਾ? ਜਾਂ ਅਸੀਂ ਸਾਰੀਆਂ ਚੀਜ਼ਾਂ ਦਿਖਾਤੀਆਂ ਨੇ, ਉਹਦੇ ਵਿੱਚ ਕੀ ਕੀ ਪੈਣ ਵਾਲਾ ਹੈ, ਤੇ ਜੇ ਕਿਸੇ ਨੇ ਪਕੌੜਿਆਂ ਬਾਬਤ ਕੋਈ ਕੰਸਲਟ ਕਰਨਾ ਹੋਵੇ, ਉਹ ਕਿਵੇਂ ਮਿਲ ਸਕਦਾ ਤੁਹਾਨੂੰ?
ਹਾਂਜੀ ਹਾਂਜੀ ਦੇਖੋ ਜੀ, ਆਪਣਾ ਕਲੀਨਿਕ ਤੁਹਾਨੂੰ ਪਤਾ ਹੀ ਹੈ, ਦਸ ਫੇਜ਼ ਹੈ ਮੋਹਾਲੀ, ਚੌਂਹਠ ਸੈਕਟਰ ਹੈ ਤੇ ਇਕਾਹਠ ਨੰਬਰ ਐਸ ਸੀ ਐਫ ਹੈ।
ਜੀ ਜੀ
ਉਹਦੇ ਉੱਪਰ ਤੁਸੀਂ ਆ ਕੇ ਜਦੋਂ ਵੀ ਸਾਡੇ ਨਾਲ ਟਾਈਮ ਲੈ ਕੇ ਜਾਂ ਤੁਸੀਂ ਮਿਲ ਸਕਦੇ ਹੋ, ਅਪੁਆਇੰਟਮੈਂਟ ਬੁੱਕ ਕਰਕੇ ਮਿਲ ਸਕਦੇ ਹੋ, ਫੋਨ ਕਰਕੇ ਤੁਸੀਂ ਟਾਈਮ ਲੈ ਸਕਦੇ ਹੋ। ਉਹ ਹਰ ਵੇਲੇ ਅਸੀਂ ਲਗਭਗ ਉੱਥੇ ਮੌਜੂਦ ਹੁੰਦੇ ਹਾਂ, ਕੋਈ ਸਮੱਸਿਆ ਨਹੀਂ।
ਜੀ ਜੀ ਜੀ
ਸੇਵਾ 'ਚ ਪੂਰੇ ਹਾਜ਼ਰ ਹੋਈਦਾ, ਤਤਪਰ ਰਹੀਦਾ ਜੀ ਸੇਵਾ ਦੇ ਵਿੱਚ। ਲੋਕਾਂ ਦੀ ਜ਼ਿੰਦਗੀਆਂ ਬਦਲੀਆਂ ਨੇ ਬਹੁਤ ਸਾਰੇ। ਮੈਮ ਹਰਮੀਤ ਨੂੰ ਇੰਨੇ ਕਾਲ ਆਏ ਨੇ ਜਿਹੜੇ ਪਿਛਲੀਆਂ ਵੀਡੀਓ ਪਈਆਂ ਨੇ, ਔਰ ਇੰਨਾ ਵਧੀਆ ਰਿਸਪੌਂਸ ਹੈ ਸਾਡੇ।
ਜੀ
ਜੇ ਕਰੀਬ ਹੁਣ ਤੱਕ ਦੋ ਸੌ ਢਾਈ ਸੌ ਪੇਸ਼ੈਂਟ ਇਹੋ ਜਿਹੇ ਨੇ ਜਿਹੜੇ ਪ੍ਰੈਗਨੈਂਸੀ ਕਨਸੀਵ ਕਰ ਚੁੱਕੇ ਆ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਪਕੌੜੇ ਹੈਗੇ ਨੇ, ਤੁਸੀਂ ਦੇਖੋ।
ਛੋਟੇ ਤੇ ਵੱਡੇ, ਫਿਰ ਇਹਨਾਂ ਨੂੰ ਇਸੇ ਤਰੀਕੇ ਨਾਲ ਸ਼ਹਿਦ 'ਚ ਸੁੱਟ ਦੇਣਾ ਜੀ ਤੁਸੀਂ। ਇਹ ਦੇਖੋ, ਪਕੌੜਾ ਬੜੇ ਸਾਈਜ਼ ਦਾ ਵੀ ਤਿਆਰ ਕੀਤਾ ਹੋਇਆ ਤੇ ਲਓ ਜੀ, ਅਸੀਂ ਇਹਨੂੰ ਸ਼ਹਿਦ ਦੇ ਵਿੱਚ ਸੁੱਟ ਦਿੱਤੇ ਨੇ।
ਬਿਲਕੁਲ ਜੀ। ਇਹ ਸਰ
ਸਾਰੇ ਪਕੌੜੇ ਸ਼ਹਿਦ 'ਚ ਸੁੱਟ ਦੇਣੇ ਨੇ ਜੀ ਇਹ?
ਜਾ ਸਕਦੇ ਜੀ, ਇੰਨੇ ਕੁ ਤਾਂ ਚਲੇ ਹੀ ਜਾਣਗੇ।
ਅੱਛਾ ਅੱਛਾ,
ਉਸ ਤੋਂ ਬਾਅਦ ਜਾਰ ਆਪਣੇ ਕੋਲ ਵੱਡਾ ਪਿਆ ਜਿਹਦੇ ਵਿੱਚ,
ਸੱਤ ਅੱਠ ਕਿਲੋ ਲੀਟਰ ਵਾਲਾ ਤੁਸੀਂ ਜਿਹੜਾ ਦਿਖਾ ਰਹੇ ਸੀ।
ਹਾਂ ਨਹੀਂ, ਕਰੀਬ ਕਰੀਬ ਉਹਦੇ 'ਚ ਅਠਾਰਾਂ ਕਿੱਲੋ ਪਕੌੜੇ ਤਿਆਰ ਪੈ ਜਾਂਦੇ ਆ, ਇੰਨਾ ਵੱਡਾ ਹੋਏਗਾ।
ਅੱਛਾ, ਕੀ ਬਾਤ ਹੈ, ਕੀ
ਸਤਾਰਾਂ ਅਠਾਰਾਂ ਕਿੱਲੋ ਪਕੌੜੇ ਅਸੀਂ ਇੱਕ ਵਾਰੀ ਤਿਆਰ ਕਰਕੇ ਫਿਰ ਉਹਨਾਂ ਦਾ ਪਾਊਡਰ ਰੂਪ 'ਚ ਤਿਆਰ ਕਰਕੇ ਤਾਂ ਹੀ ਤਾਂ ਦਵਾਈਆਂ ਬਣਦੀਆਂ, ਪੂਰੇ ਮਸੇ ਆਈਦਾ ਜੀ ਅਸੀਂ ਤਾਂ।
ਜੀ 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 ਜੀ।
ਹਾਂਜੀ
ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰਾ ਇਹ ਵਿਆਹੁਤਾ ਪਕੌੜੇ ਵਾਲਾ ਨੁਸਖਾ ਦੇਣ ਵਾਸਤੇ। ਮੈਨੂੰ ਲੱਗਦਾ ਕਿ ਕਿਸੇ ਇੱਕ ਪਰਿਵਾਰ ਦੀ ਵੀ ਅਸੀਂ ਜ਼ਿੰਦਗੀ ਬਚਾ ਲਈ, ਤਲਾਕ ਹੋਣ ਤੋਂ ਬਚਾ ਲਿਆ, ਉੱਜੜਦਾ ਘਰ ਬਚਾ ਲਿਆ ਤੇ ਸਾਡਾ ਵਿਆਹੁਤਾ ਪਕੌੜਾ ਕਾਮਯਾਬ ਹੈ ਜੀ।
ਬਿਲਕੁਲ ਬਿਲਕੁਲ ਜੀ, ਸਾਰਿਆਂ ਦਾ ਧੰਨਵਾਦ ਹੈ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਵਿਆਹੁਤਾ ਪਕੌੜਾ ਹੈ ਇਸ ਵੇਲੇ ਜਿਹੜੇ ਵੈਦ ਗੁਰਮੀਤ ਜੀ ਨੇ ਬਣਾਇਆ ਔਰ ਉਹਨਾਂ ਦੇ ਨਾਲ ਸਹਿਯੋਗ ਜਿਹੜਾ ਉਹਨਾਂ ਦੇ ਘਰ ਵਾਲੀ ਨੇ, ਜਿਹੜੇ ਵਾਈਫ ਨੇ, ਸੀਨੀਅਰ ਨਰਸਿੰਗ ਆਫੀਸਰ ਨੇ ਮੈਮ ਹਰਮੀਤ ਜੀ, ਉਹਨਾਂ ਨੇ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਚਾਲੀ ਦਿਨ ਇਸ ਪਕੌੜਿਆਂ ਨੂੰ ਸ਼ਹਿਦ ਦੇ ਵਿੱਚ ਘੱਟੋ ਘੱਟ ਡੁਬੋ ਕੇ ਜ਼ਰੂਰ ਰੱਖਣਾ, ਉਸ ਤੋਂ ਬਾਅਦ ਇਹਦੇ ਫਾਇਦੇ ਨੇ ਜਿਹੜੇ ਉਹ ਅਚੂਕ ਰਹਿਣ ਵਾਲੇ ਨੇ। ਸੋ ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਫਿਰ ਵੀ ਹਮੇਸ਼ਾ ਦੀ ਤਰ੍ਹਾਂ ਮੈਂ ਤੁਹਾਨੂੰ ਇਹ ਚੀਜ਼ ਆਖਾਂਗਾ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਅਜ਼ਮਾਉਣ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ ਹਕੀਮ ਦਾ ਜਿਹੜਾ ਮਸ਼ਵਰਾ ਹੈ, ਸਲਾਹ ਹੈ, ਕੰਸਲਟ ਹੈ, ਤੁਸੀਂ ਜ਼ਰੂਰ ਕਰਿਓ, ਕਿਉਂਕਿ ਬਹੁਤ ਵਾਰ ਮਿਕਦਾਰ ਘਟੀ ਵਧੀ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਕਰ ਸਕਦੀ ਹੈ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।